ਜੂਨ 1984 ਦਾ ਨਾਂ ਆਉਂਦੇ ਹੀ ਗਲ ਭਰ ਆਉਂਦਾ। ਉਹ ਇੱਕ ਅਜਿਹਾ ਸਮਾਂ ਸੀ, ਕਾਲਾ ਦੌਰ ਸੀ, ਜਿਹੜਾ ਅੱਜ ਵੀ ਯਾਦ ਕਰਦੇ ਕੋਈ ਵੀ ਤੁਸੀਂ ਹੋ ਮੈਂ ਸਿੱਖ ਜਿਹੜਾ ਯਾਦ ਕਰਦਾ, ਉਹ ਅੱਖਾਂ ਭਰ ਆਉਂਦੀਆਂ ਨੇ।
ਸਿੱਖ ਇਤਿਹਾਸ ਦੇ ਵਿੱਚ ਇਹ ਜਿਹੜਾ ਹਮਲਾ ਬਹੁਤ ਵੱਡਾ ਤੇ ਘਾਤਕ ਹਮਲਾ ਸੀ ਪੰਜਾਬ ਤੇ ਸਿੱਖਾਂ ਤੇ। ਸਿੱਖਾਂ ਨੂੰ ਖਤਮ ਕਰਨ ਦੀ ਗੱਲ ਸੀ। ਪਹਿਲਾ ਘੱਲੂਘਾਰਾ, ਦੂਜਾ ਘੱਲੂਘਾਰਾ, ਮੁੜ ਕੇ 1984 'ਚ ਜਿਹੜਾ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਇਹਨੂੰ ਤੀਜੇ ਘੱਲੂਘਾਰੇ ਦਾ ਨਾਂ ਦਿੱਤਾ ਗਿਆ। ਠੀਕ ਆ, ਹਾਲਾਤ ਬਦਲ ਗਏ ਸੀ, ਰਾਜ ਬਦਲ ਗਏ ਸੀ, ਤੌਰ ਤਰੀਕੇ ਬਦਲ ਗਏ ਸੀ, ਲੜਨ ਵਾਲਿਆਂ ਦੇ ਵੀ ਤੇ ਜਿਨ੍ਹਾਂ ਦੇ ਖਿਲਾਫ ਲੜਾਈ ਲੜ ਰਹੇ ਸੀ ਉਹਨਾਂ ਦੇ ਵੀ। ਕਿਸੇ ਮੌਕੇ ਭਾਰਤ ਦੇ ਉੱਤਰ 'ਚ ਖਿੱਤਾ ਦੇਵਾਂਗੇ ਇਹੋ ਜਿਹਾ, ਉਹੀ ਜਿਹੀ ਗੱਲ ਹੋਈ, ਵੰਡਿਆ ਪੰਜਾਬ ਗਿਆ। ਸਿੱਖਸਤਾਨ ਦੀ ਗੱਲ ਹੋਈ, ਸਿੱਖ ਹੋਮਲੈਂਡ ਦੀ ਗੱਲ ਹੋਈ, ਫਿਰ ਪੰਜਾਬੀ ਸੂਬੇ ਦੀ ਗੱਲ ਹੋਈ, ਫਿਰ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਹੋਈ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੋਈ। ਵੱਖ-ਵੱਖ ਸਮੇਂ ਦੇ ਅਨੁਸਾਰ ਸੰਘਰਸ਼ ਦਾ ਰੂਪ ਬਦਲਦਾ ਰਿਹਾ, ਮੰਗਾਂ ਜਾਂ ਉਹਦਾ ਸਰੂਪ ਬਦਲਦਾ ਰਿਹਾ, ਪਰ ਸੇਧ ਉਹੀ ਰਹੀ ਸਰਬੱਤ ਦੇ ਭਲੇ ਵਾਲੀ। ਹਰ ਇੱਕ ਸਰਕਾਰ ਦੀ ਇੱਕ ਨੀਤੀ ਹੁੰਦੀ ਹੈ ਵੀ ਜਦੋਂ ਕੋਈ ਮੋਰਚਾ ਲੱਗਦਾ ਉਹਦੀਆਂ ਜਿਹੜੀਆਂ ਮੁੱਖ ਮੰਗਾਂ ਨੇ, ਇੱਕ ਲੜਾਈ ਦੌਰਾਨ ਮੰਗਾਂ ਪੈਦਾ ਹੋ ਜਾਂਦੀਆਂ ਨੇ, ਕੀਤੀਆਂ ਜਾਂਦੀਆਂ ਨੇ। ਉਹ ਲੜਾਈ ਦੌਰਾਨ ਜਿਹੜੀਆਂ ਮੰਗਾਂ ਹੁੰਦੀਆਂ ਨੇ ਉਹਨਾਂ ਤੇ ਸਮਝੌਤਾ ਕਰ ਲੈਂਦੇ ਨੇ, ਜਿਹੜੀ ਖਾਤਰ ਲੜਾਈ ਸ਼ੁਰੂ ਹੁੰਦੀ ਆ ਉਹ ਉੱਥੇ ਰਹਿ ਜਾਂਦੀ ਹੈ।
ਸਮੇਂ ਦਾ ਉਹ ਕਾਲਾ ਅਧਿਆਇ ਜਿਸ ਨੂੰ ਸਿੱਖ ਕੌਮ ਅੱਜ ਤੱਕ ਨਹੀਂ ਭੁਲਾ ਪਾਈ। 40 ਸਾਲਾਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, 4 ਦਹਾਕੇ ਬੀਤ ਚੁੱਕੇ ਨੇ। ਜੂਨ 1984 ਜਦੋਂ ਸੈਂਕੜੇ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਜਿਸ ਮਕਸਦ ਨੂੰ ਲੈ ਕੇ ਉਹ ਸ਼ਹਾਦਤਾਂ ਦਿੱਤੀਆਂ ਗਈਆਂ, ਕੀ ਉਹ ਮਕਸਦ ਪੂਰਾ ਹੋ ਗਿਆ? ਕੀ ਅਸੀਂ ਜੋ ਹਾਸਲ ਕਰਨਾ ਚਾਹੁੰਦੇ ਸੀ ਉਹ ਹਾਸਲ ਹੋ ਗਿਆ, ਜਾਂ ਫਿਰ ਇਹ ਕੁਛ ਵੀ ਗੰਦੀ ਸਿਆਸਤ ਦੀ ਭੇਟ ਚੜ੍ਹਿਆ? ਉਹ ਯਾਦਾਂ ਅੱਜ ਵੀ ਸਿੱਖਾਂ ਦੇ ਦਿਲਾਂ ਦੇ ਵਿੱਚ ਨੇ, ਹੰਝੂ ਆ ਜਾਂਦੇ ਨੇ, ਦਿਲ ਰੋਣ ਲੱਗ ਜਾਂਦਾ ਕਿ ਜਦੋਂ ਉਹ 84 ਦਾ ਮੰਜ਼ਰ ਯਾਦ ਆਉਂਦਾ, ਜਦੋਂ ਦਰਬਾਰ ਸਾਹਿਬ ਦੇ ਉੱਪਰ ਟੈਂਕਾਂ ਅਤੇ ਫੌਜਾਂ ਦੇ ਵੱਲੋਂ ਹਮਲਾ ਕੀਤਾ ਗਿਆ, ਚੜ੍ਹਾਈ ਕੀਤੀ ਗਈ। 3 ਜੂਨ ਦਾ ਉਹ ਦਿਨ ਸੀ। ਇਸ ਸਾਰੇ ਮਸਲੇ 'ਤੇ ਗੱਲ ਕਰਨ ਦੇ ਲਈ ਸਾਡੇ ਨਾਲ malvinder singh mali ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮਾਲੀ ਸਾਹਿਬ, ਜੂਨ 1984 ਦਾ ਨਾਂ ਆਉਂਦੇ ਹੀ ਗਲ ਭਰ ਆਉਂਦਾ। ਉਹ ਇੱਕ ਅਜਿਹਾ ਸਮਾਂ ਸੀ, ਕਾਲਾ ਦੌਰ ਸੀ, ਜਿਹੜਾ ਅੱਜ ਵੀ ਯਾਦ ਕਰਦੇ ਕੋਈ ਵੀ ਤੁਸੀਂ ਹੋ ਮੈਂ ਸਿੱਖ ਜਿਹੜਾ ਯਾਦ ਕਰਦਾ, ਉਹ ਅੱਖਾਂ ਭਰ ਆਉਂਦੀਆਂ ਨੇ। ਜਿਸ ਮਕਸਦ ਨੂੰ ਲੈ ਕੇ ਉਹ ਹੋਇਆ ਜਾਂ ਬਲੂ ਸਟਾਰ ਆਪਰੇਸ਼ਨ ਹੋਇਆ, ਉਹ ਮਕਸਦ ਸਾਡਾ ਪੂਰਾ ਹੋਇਆ?
ਸਿੱਖ ਇਤਿਹਾਸ ਦੇ ਵਿੱਚ ਇਹ ਜਿਹੜਾ ਹਮਲਾ ਬਹੁਤ ਵੱਡਾ ਤੇ ਘਾਤਕ ਹਮਲਾ ਸੀ ਪੰਜਾਬ ਤੇ ਸਿੱਖਾਂ ਤੇ, ਕਿਉਂਕਿ ਪੰਜਾਬ ਦੀ ਨੁਮਾਇੰਦਗੀ ਸਿੱਖੇ ਕਰਦੇ ਨੇ, ਲੜਦੇ ਵੀ ਉਹੀ ਨੇ, ਮੂਹਰਲੀਆਂ ਸਫਾਂ 'ਚ ਵੀ ਉਹੀ ਹੁੰਦੇ ਨੇ। ਇਤਿਹਾਸ ਵੇਲਿਆਂ ਤੋਂ ਉਦੋਂ ਤੋਂ ਲੈ ਲਓ ਜਦੋਂ ਜੰਗਲਾਂ 'ਚ ਰਹਿੰਦੇ ਹੁੰਦੇ ਸੀ, ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ, ਉਦੋਂ ਵੀ ਇਹੀ ਲੜਾਈ ਸੀ ਵੀ ਸਿੱਖਾਂ ਨੇ ਆਪਦੀ ਅਲਹਿਦੀ ਹੋਂਦ ਰੱਖਣੀ ਆ, ਸਿੱਖਾਂ ਨੂੰ ਖਤਮ ਕਰਨ ਦੀ ਗੱਲ ਸੀ। ਪਹਿਲਾ ਘੱਲੂਘਾਰਾ, ਦੂਜਾ ਘੱਲੂਘਾਰਾ, ਮੁੜ ਕੇ 1984 'ਚ ਜਿਹੜਾ ਦਰਬਾਰ ਸਾਹਿਬ 'ਤੇ ਫੌਜੀ ਹਮਲਾ ਹੋਇਆ, ਇਹਨੂੰ ਤੀਜੇ ਘੱਲੂਘਾਰੇ ਦਾ ਨਾਂ ਦਿੱਤਾ ਗਿਆ। ਠੀਕ ਆ, ਹਾਲਾਤ ਬਦਲ ਗਏ ਸੀ, ਰਾਜ ਬਦਲ ਗਏ ਸੀ, ਤੌਰ ਤਰੀਕੇ ਬਦਲ ਗਏ ਸੀ, ਲੜਨ ਵਾਲਿਆਂ ਦੇ ਵੀ ਤੇ ਜਿਨ੍ਹਾਂ ਦੇ ਖਿਲਾਫ ਲੜਾਈ ਲੜ ਰਹੇ ਸੀ ਉਹਨਾਂ ਦੇ ਵੀ, ਪਰ ਸਾਰੇ ਦਾ ਤੱਤ ਆ ਜਿਹੜਾ ਉਹੀ ਰਿਹਾ ਵੀ ਜਿਹੜਾ ਸਿੱਖ ਫਲਸਫੇ ਅਨੁਸਾਰ ਇਨਸਾਫ ਦੀ ਲੜਾਈ ਆ, ਹੱਕ ਸੱਚ ਦੀ ਲੜਾਈ ਆ, ਸਰਬੱਤ ਦੇ ਭਲੇ ਲਈ ਲੜਾਈ ਆ, ਉਸ ਰਾਹ ਤੋਂ ਸਿੱਖਾਂ ਨੂੰ ਮੋੜਨਾ। ਕਿਸੇ ਮੌਕੇ ਭਾਰਤ ਦੇ ਉੱਤਰ 'ਚ ਖਿੱਤਾ ਦਿਆਂਗੇ ਇਹੋ ਜਿਹਾ, ਉਹੀ ਜਿਹੀ ਗੱਲ ਹੋਈ, ਵੰਡਿਆ ਪੰਜਾਬ ਗਿਆ। ਸਿੱਖਸਤਾਨ ਦੀ ਗੱਲ ਹੋਈ, ਸਿੱਖ ਹੋਮਲੈਂਡ ਦੀ ਗੱਲ ਹੋਈ, ਫਿਰ ਪੰਜਾਬੀ ਸੂਬੇ ਦੀ ਗੱਲ ਹੋਈ, ਫਿਰ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਹੋਈ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੋਈ। ਵੱਖ-ਵੱਖ ਸਮੇਂ ਦੇ ਅਨੁਸਾਰ ਸੰਘਰਸ਼ ਦਾ ਰੂਪ ਬਦਲਦਾ ਰਿਹਾ, ਮੰਗਾਂ ਜਾਂ ਉਹਦਾ ਸਰੂਪ ਬਦਲਦਾ ਰਿਹਾ, ਪਰ ਸੇਧ ਉਹੀ ਰਹੀ ਸਰਬੱਤ ਦੇ ਭਲੇ ਵਾਲੀ। 1982 'ਚ ਜਿਹੜਾ ਧਰਮ ਯੁੱਧ ਮੋਰਚਾ ਲੱਗਿਆ, ਉਹ ਅਨੰਦਪੁਰ ਦੇ ਮਤੇ ਦੀ ਸਿਆਸਤ ਨੂੰ ਅੱਗੇ ਵਧਾਉਣ ਲਈ ਲੱਗਿਆ ਸੀ, ਜਿਹਦਾ ਮਤਲਬ ਸੀ ਰਾਜਾਂ ਨੂੰ ਖੁਦ ਮੁਖਤਿਆਰੀ ਮਿਲਣੀ ਚਾਹੀਦੀ ਆ, ਕਿਉਂਕਿ ਇਸ ਮੰਗ ਦਾ ਆਧਾਰ ਭਾਰਤ ਦੇ ਸੰਵਿਧਾਨ 'ਚ ਵੀ ਪਿਆ ਸੀ, ਜਦੋਂ ਕਿਹਾ ਸੀ India as a union of states, Bharat ਰਾਜਾਂ ਦਾ ਸੰਘ ਆ, ਗੁਲਦਸਤਾ ਇਹ ਅੱਡ ਅੱਡ ਫੁੱਲਾਂ ਦਾ, ਜਿਹਦੇ ਅੱਡ ਅੱਡ ਰੰਗ ਨੇ, ਅੱਡ ਅੱਡ ਸੁਗੰਧੀ ਆ। ਜਿੰਨਾ ਫੁੱਲਾਂ 'ਚ ਖਿਲਾਵਟ ਆਊ, ਜਿੰਨੇ ਉਹ ਹਰੇ ਭਰੇ ਹੋਣਗੇ, ਓਨਾ ਇਹ ਦਸਤਾ ਮਜ਼ਬੂਤ ਹੋਊ। ਇਹਦੇ ਆਧਾਰ 'ਤੇ ਅਸਲ 'ਚ ਅਨੰਦਪੁਰ ਦਾ ਮਤਾ ਲਿਖਿਆ ਗਿਆ, ਪ੍ਰਵਾਨ ਕੀਤਾ ਗਿਆ, ਉਹ 'ਤੇ ਸੰਘਰਸ਼ ਕੀਤਾ ਗਿਆ।
ਸੋ ਜਿਹੜਾ ਮੇਰਾ ਸਵਾਲ ਸੀਗਾ ਕਿ ਜੋ ਇਸ ਅਸੀਂ ਮਕਸਦ ਨੂੰ ਲੈ ਕੇ ਚੱਲੇ ਸੀ, ਜਿਹੜੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਦੀ ਗੱਲ ਕਰੀਏ, ਜਿਵੇਂ ਅਸੀਂ ਜੂਨ 1984 ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਨਵੰਬਰ 1984 ਦੀ ਗੱਲ ਕਰਦੇ ਹਾਂ, ਉਹ ਕੋਰਿਲੇਟ ਹੁੰਦੀਆਂ ਨੇ ਘਟਨਾਵਾਂ ਇੱਕ, ਸੋ ਉਹ ਚੀਜ਼ਾਂ ਪੂਰੀਆਂ ਹੋਈਆਂ।
ਹਾਂ, ਇਹ ਲੜਾਈ ਦੇ ਵਿੱਚ ਨਾ ਮੁੱਖ ਤੌਰ ਤੇ ਦੋ ਧਿਰਾਂ ਸੀ। ਇੱਕ ਸੀ ਅਕਾਲੀ ਦਲ, ਜਿਹੜਾ ਸਿਆਸੀ ਲੜਾਈ ਲੜ ਰਿਹਾ ਸੀ ਮੁੱਖ ਤੌਰ ਤੇ। ਇੱਕ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪਹਿਲਾਂ ਧਰਮ ਪ੍ਰਚਾਰ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਸੀ, ਕਿਉਂਕਿ ਉਹ ਇਹ ਕਹਿੰਦੇ ਸੀ ਵੀ ਮਰਨ ਵਰਤ ਰੱਖ ਲਿਆ, ਤੋੜਤਾ, ਹਵਨ ਕੁੰਡ ਬਣਾ ਲਏ, ਤੋੜਤੇ, ਅਰਦਾਸ ਕਰ ਲਈ, ਤੋੜਤੀ। ਉਹ ਕਹਿੰਦੇ ਸੀ ਵੀ ਅਸੀਂ ਸਿੱਖੀ ਤੋਂ ਭਟਕ ਗਏ, ਜਦੋਂ ਤੱਕ ਅਸੀਂ ਸਿੱਖੀ 'ਚ ਪਰਪੱਕ ਨਹੀਂ ਹੁੰਦੇ ਉਦੋਂ ਤੱਕ ਸਾਡੇ ਮੰਤਵ ਲਈ ਅਸੀਂ ਅਸਰਦਾਰ ਲੜਾਈ ਨਹੀਂ ਲੜ ਸਕਦੇ, ਸਾਡੇ ਪੱਲੇ ਖੁਆਰੀਆਂ ਪੈਣਗੀਆਂ, ਜਿਵੇਂ ਦਰਸ਼ਨ ਸਿੰਘ ਫੇਰੂਮਾਨ ਵਰਗੇ ਨੂੰ ਸ਼ਹਾਦਤ ਦੇਣੀ ਪਈ। ਉਹ ਜਿਹੜੀ ਧਿਰ ਸੀ ਉਹ ਕਹਿੰਦੀ ਸੀ ਵੀ ਐਤਕੀ ਅਨੰਦਪੁਰ ਦੇ ਮਤੇ ਤੋਂ ਘੱਟ ਸਮਝੌਤਾ ਨਹੀਂ ਹੋਣ ਦੇਣਾ।
ਇਹ ਲੜਾਈ ਚੱਲਦੀ ਸੀ, ਸੰਤਾਂ ਦਾ ਹੁੰਗਾਰਾ ਸੀ ਜਿਹੜਾ ਉਹ 21 ਦੀ 31 ਪਾਉਣ ਵਾਲਾ ਵੀ ਸੀ, ਕਿਉਂਕਿ ਜ਼ੁਲਮ ਕਰਦੀ ਸੀ ਸਰਕਾਰ ਇਸ ਨੂੰ ਭਟਕਾਉਣ ਲਈ, ਦਬਾਉਣ ਲਈ। ਉਸ ਕਰਕੇ ਬੱਬਰ ਖਾਲਸਾ ਵਾਲੇ ਜਾਂ ਹੋਰ ਉਹ ਜੇ ਆਪਾਂ ਕਹਿ ਦਈਏ ਵੀ ਉਹ ਜਵਾਬ ਵੀ ਦਿੰਦੇ ਸੀ, ਹਮਲੇ ਦਾ ਜਵਾਬ ਬਦਲਾ ਵੀ ਲੈ। ਇੱਕ ਇਹ ਖਾੜਕੂ ਅੰਸ਼ ਵੀ ਇਹਦੇ ਵਿੱਚ ਸੀ। ਅਕਾਲੀ ਦਲ ਲਗਾਤਾਰ ਮੀਟਿੰਗਾਂ ਕਰਦਾ ਰਿਹਾ ਸਰਕਾਰ ਨਾਲ। ਇੱਕ ਵਾਰ ਸਮਝੌਤਾ ਹੋ ਜਾਣਾ ਸੀ ਲਗਭਗ। ਟੌਹੜਾ ਸਾਹਿਬ ਦੀ ਸਵੈ ਗਾਥਾ ਇੱਕ ਉਹ ਆ ਜਾਣੀ ਹੈ ਛਪ ਕੇ 5-7 ਦਿਨਾਂ ਨੂੰ। ਉਹਨਾਂ ਨੇ ਬੜਾ ਵਿਸਥਾਰ 'ਚ ਦੱਸਿਆ ਵੀ ਕਿਹੜੀਆਂ ਮੰਗਾਂ ਤੇ ਸਹਿਮਤੀ ਹੋ ਗਈ ਸੀ, ਕਿਹੜੀਆਂ ਮੰਗਾਂ ਤੇ ਕਮਿਸ਼ਨ ਸੀ, ਕਿਹੜੀਆਂ ਤੇ ਇਹ ਸੀ। ਕਹਿੰਦੇ ਮੈਨੂੰ ਪੁੱਛਿਆ, ਪੰਜ ਮੰਤਰੀ ਸੀ, ਸੰਤੋਂ ਕੀ ਜ਼ਿੰਮੇਵਾਰੀ ਕੌਣ ਲੇਗਾ? ਪੰਜ ਮੰਤਰੀ ਸੀ। ਕਹਿੰਦੇ ਮੈਂ ਕਿਹਾ ਮੈਂ ਲਊਂਗਾ ਸੰਤਾਂ ਦੀ ਜ਼ਿੰਮੇਵਾਰੀ। ਤੇ ਕਹਿੰਦੇ ਚਲੇ ਗਏ, 1.5 ਘੰਟੇ ਬਾਅਦ ਆ ਗਏ, ਕਹਿੰਦੇ ਮੈਡਮ ਨਹੀਂ ਮਾਨਤੇ। ਉਦੋਂ ਪਤਾ ਲੱਗ ਗਿਆ ਸੀ ਬਸ ਸ਼ਾਇਦ 22-24 ਮਈ ਦੀ ਮੀਟਿੰਗ ਹੈ ਇਹ, 5 7 10 ਦਿਨ ਪਹਿਲਾਂ ਦੀ ਉਹ ਮੀਟਿੰਗ ਆ ਜੋ ਇਹ ਆ। ਇਸ ਹਾਲਤ ਦੇ ਵਿੱਚ ਅਨੰਦਪੁਰ ਦੇ ਮਤੇ ਦੀ ਸਿਆਸਤ ਨੂੰ ਕੁਚਲਣ ਲਈ, ਰਾਜਾਂ ਦੀ ਖੁਦਮੁਖਤਿਆਰੀ ਦੇ ਹੱਕ ਦੀ ਲੜਾਈ ਨੂੰ ਕੁਚਲਣ ਲਈ ਉਹਨਾਂ ਨੇ ਹਮਲਾ ਕੀਤਾ ਪੰਜਾਬ ਤੇ। ਹਮਲਾ ਗੁਰਦੁਆਰਿਆਂ ਤੇ ਹੋਇਆ ਕਿਉਂਕਿ ਸਿੱਖ ਲੜ ਰਹੇ ਸੀ। ਅਕਾਲ ਤਖਤ ਹਮੇਸ਼ਾ ਹੀ ਸਿੱਖਾਂ ਦੀ ਲੜਾਈ ਦਾ ਕੇਂਦਰ ਰਿਹਾ, ਚਾਹੇ ਪੰਜਾ ਸਾਹਿਬ ਦਾ ਮੋਰਚਾ ਲੈ ਲਓ, ਨਨਕਾਣਾ ਸਾਹਿਬ ਦਾ ਮੋਰਚਾ ਲੈ ਲਓ, ਐਮਰਜੈਂਸੀ ਵਿਰੁੱਧ ਮੋਰਚਾ ਲੈ ਲਓ, ਧਰਮ ਯੁੱਧ ਮੋਰਚਾ ਲੈ ਲਓ। ਪਹਿਲਾਂ ਅੱਡ ਅੱਡ ਸੀ, ਧਰਮ ਪ੍ਰਚਾਰ ਕਰਦੇ ਸੀ ਸੰਤ, ਉਹਨਾਂ ਦੇ ਬੰਦੇ ਫੜ ਲਏ, ਉਹ ਉਹਨਾਂ ਦੀ ਗ੍ਰਿਫਤਾਰੀ ਨੂੰ ਛਡਾਉਣ ਲਈ ਉਹਨਾਂ ਨੇ ਮੋਰਚਾ ਸ਼ੁਰੂ ਕਰਤਾ।
ਠੀਕ ਹੈ ਜੀ, ਫਿਰ ਇਕੱਠੇ।
ਜਗਦੇਵ ਸਿੰਘ ਤਲਵੰਡੀ ਨੇ ਦਿੱਲੀ ਮੋਰਚਾ ਸ਼ੁਰੂ ਕੀਤਾ ਹੋਇਆ ਸੀ ਅਨੰਦਪੁਰ ਦੇ ਮਤੇ ਲਈ। ਅਕਾਲੀ ਦਲ ਤੇ ਮਾਰਕਸੀ ਪਾਰਟੀ ਨੇ ਕਪੂਰੀ ਮੋਰਚਾ ਸ਼ੁਰੂ ਕੀਤਾ ਹੋਇਆ ਸੀ SYL ਦੇ ਖਿਲਾਫ। ਉੱਥੇ ਫਿਰ ਇਕੱਠੇ ਹੋ ਗਏ ਇਹ। ਅਸਲ 'ਚ ਇਸ ਲੜਾਈ ਨੂੰ ਕੁਚਲਣ ਲਈ ਉਹਨਾਂ ਨੇ ਹਮਲਾ ਕੀਤਾ। ਬਹਾਨੇ ਉਹਨਾਂ ਨੇ ਕੀ ਬਣਾਏ ਵੀ ਇਹਦੇ ਵਿੱਚ ਅੱਤਵਾਦੀ ਨੇ ਜੀ, ਕਿਲਾ ਬਣ ਗਿਆ ਜੀ, ਪਰਚੀਆਂ ਨੇ ਜੀ ਘੜਿਆਂ 'ਚ, ਉਹ ਜੋ ਕੁਝ ਉਹਨਾਂ ਨੇ ਬੋਲਿਆ ਕੇਂਦਰ ਸਰਕਾਰ ਨੇ ਉਹ ਸਾਰਾ ਕੁਝ ਬੋਲਿਆ। ਹੋਇਆ ਕੀ, ਇਹ ਐਡਾ ਵੱਡਾ ਹਮਲਾ ਸੀ, ਸਿੱਖਾਂ 'ਚ ਬੈਰਾਗ ਵੀ ਆਇਆ, ਜਿਹੜਾ ਤੁਸੀਂ ਕਹਿੰਦੇ ਹੋ ਵੀ ਯਾਰ ਸਾਡੇ ਨਾਲ ਕੀ ਕਰਤੀ, ਕੀ ਕਹਿ ਕੇ ਸਾਨੂੰ ਨਾਲ ਲਿਆ ਸੀ, ਕੀ ਅਸੀਂ ਇਹ ਮੁਲਕ ਦੇ ਲਈ ਕੀਤਾ ਤੇ ਸਾਡੇ ਨਾਲ ਕੀ ਕੀਤਾ। ਰੋਸ ਵੀ ਆਇਆ, ਰੋਸ 'ਚੋਂ ਫਿਰ ਖਾੜਕੂ ਲਹਿਰ ਚੱਲੀ। ਖਾੜਕੂ ਲਹਿਰ ਨੇ ਫਿਰ ਆਪਣੇ ਜਲਵੇ ਦਿਖਾਏ ਇੱਕ ਵਾਰ। ਨੁਕਸਾਨ ਤਾਂ ਬਹੁਤ ਹੋਇਆ, ਮੁਲਕ ਦੀ ਪ੍ਰਧਾਨ ਮੰਤਰੀ ਨੂੰ ਕਤਲ ਕਰਨਾ, ਸੂਬੇ ਦੇ ਮੁੱਖ ਮੰਤਰੀ ਨੂੰ ਕਤਲ ਕਰਨਾ, ਫੌਜ ਦੇ ਮੁਖੀ ਨੂੰ ਕਤਲ ਕਰਨਾ, ਉਹਨਾਂ ਵੇਲਿਆਂ 'ਚ ਜਦੋਂ ਆਧੁਨਿਕ ਸੁਰੱਖਿਆ ਨਾਲ ਲੈਸ ਹੋਣ, ਬਹੁਤ ਵੱਡਾ ਜਵਾਬ ਦਿੱਤਾ, ਜਿਹਦੇ ਵਿੱਚ ਇੱਕ ਗੱਲ ਆ ਗਈ ਵੀ ਇੱਕ ਸਿੱਖ ਮਾਰਿਆਂ ਨਹੀਂ ਮੁੱਕਣੇ, ਮਾਰਿਆਂ ਨਹੀਂ ਮੁੱਕਣੇ, ਜਿਹਦੇ ਵਿੱਚੋਂ ਫਿਰ ਸੁਲ੍ਹਾ ਸਫਾਈਆਂ ਦੀਆਂ ਗੱਲਾਂ ਚੱਲੀਆਂ। 1985 ਦੇ ਵਿੱਚ ਰਜੀਵ ਲੌਂਗੋਵਾਲ ਸਮਝੌਤਾ ਹੋਇਆ। ਇਹਨੂੰ ਸਮਝੌਤਾ ਪ੍ਰਸਤ ਸਿਆਸਤ ਕਹਿੰਦੇ ਨੇ। ਹਰ ਇੱਕ ਸਰਕਾਰ ਦੀ ਇੱਕ ਨੀਤੀ ਹੁੰਦੀ ਹੈ ਵੀ ਜਦੋਂ ਕੋਈ ਮੋਰਚਾ ਲੱਗਦਾ ਉਹਦੀਆਂ ਜਿਹੜੀਆਂ ਮੁੱਖ ਮੰਗਾਂ ਨੇ, ਇੱਕ ਲੜਾਈ ਦੌਰਾਨ ਮੰਗਾਂ ਪੈਦਾ ਹੋ ਜਾਂਦੀਆਂ ਨੇ, ਕੀਤੀਆਂ ਜਾਂਦੀਆਂ ਨੇ।
ਠੀਕ ਹੈ ਜੀ।
ਉਹ ਲੜਾਈ ਦੌਰਾਨ ਜਿਹੜੀਆਂ ਮੰਗਾਂ ਹੁੰਦੀਆਂ ਨੇ ਉਹਨਾਂ ਤੇ ਸਮਝੌਤਾ ਕਰ ਲੈਂਦੇ ਨੇ, ਜਿਹੜੀ ਖਾਤਰ ਲੜਾਈ ਸ਼ੁਰੂ ਹੁੰਦੀ ਆ ਉਹ ਉੱਥੇ ਹੀ ਰਹਿ ਜਾਂਦੀ ਆ।
ਜਿਵੇਂ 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 ਸਿੱਖ ਕੌਮ ਦੇ ਨਾਲ ਇਸ ਸਮੇਂ ਹੋਇਆ, ਜਿਸ ਗੱਲ ਨੂੰ ਲੈ ਕੇ ਅਸੀਂ ਚੱਲੇ ਉੱਥੇ ਦਾ ਉੱਥੇ ਹੀ ਆ, ਹੋਰ ਨਵੀਆਂ ਮੰਗਾਂ ਸ਼ੁਰੂ।
ਰਜੀਵ ਲੌਂਗੋਵਾਲ ਸਮਝੌਤਾ ਚੱਲਿਆ ਨਹੀਂ ਫਿਰ ਉਹ ਇਸੇ ਕਰਕੇ ਫਿਰ ਇਹ ਸਾਰਾ ਕੁਝ ਹੋਇਆ, ਇਸੇ ਕਰਕੇ ਫਿਰ ਇੰਦਰਾ ਗਾਂਧੀ ਦਾ ਵੀ ਕਤਲ ਹੋਇਆ ਆਪਾਂ ਦੇਖਿਆ।
ਜਦੋਂ ਸਿਆਸਤ ਫੇਲ ਹੋ ਗਈ, ਉਦੋਂ ਬਾਅਦ ਖਾੜਕੂਵਾਦ ਦਾ ਦੌਰ ਆ ਗਿਆ। ਚਲੋ ਠੀਕ ਕੀ ਸੀ, ਗਲਤ ਕਿੰਨਾ ਸੀ, ਆਪਾਂ ਗੱਲ ਛੱਡ ਦਈਏ। ਅਕਾਲੀ ਸਿਆਸਤ 'ਚ 1996 ਵੇਲੇ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਦੀ ਪਕੜ ਮਜ਼ਬੂਤ ਹੋ ਗਈ। ਸਮਝੌਤਾ ਕੀਤਾ ਬਸਪਾ ਨਾਲ। ਟੌਹੜਾ ਸਾਹਿਬ ਇਸ ਗੱਲ ਤੇ ਬਹੁਤ ਖੁਸ਼ ਸੀ ਵੀ ਪਹਿਲਾਂ ਜਨਸੰਘ ਨਾਲ, ਜਨਤਾ ਪਾਰਟੀ ਨਾਲ ਸਮਝੌਤਾ ਕਰਦੇ, ਉਹ ਸਾਡੀਆਂ ਲੱਤਾਂ ਖਿੱਚਦੇ ਨੇ, ਸਾਡੀ ਕੋਈ ਗੱਲ ਪੂਰੀ ਕਰਨ ਦੀ ਤਾਂ ਸਾਨੂੰ ਪੋਲਾ ਪਤਲਾ ਪਾਉਣ ਲਈ ਯਤਨ ਕਰਦੇ ਨੇ। 10 ਸੀਟਾਂ ਜਿੱਤੀਆਂ। ਹੋਇਆ ਕੀ, ਮਤਲਬ ਬਿਨਾਂ ਸ਼ਰਤ ਹਮਾਇਤ ਦੇਤੀ ਵਾਜਪਾਈ ਸਰਕਾਰ ਨੂੰ, ਜਦੋਂ ਕੋਈ ਉਹਨੂੰ ਚਿਮਟੇ ਨਾਲ ਵੀ ਛੋਹਣ ਨੂੰ ਤਿਆਰ ਸੀ। ਉਹਨਾਂ ਨਾਲੋਂ ਸਮਝੌਤਾ ਤੋੜਤਾ ਦਲਿਤ ਵਰਗ ਨਾਲੋਂ, ਜਿਹੜਾ ਸਾਡਾ ਸਮਾਜਿਕ ਆਧਾਰ ਬਣਨਾ ਸੀ ਕਿਸਾਨੀ ਤੇ ਦਲਿਤ, ਉਹ ਖਤਮ ਹੋ ਗਿਆ।
ਖਤਮ ਹੋ ਗਿਆ,
ਸਾਰੀਆਂ ਹੀ ਮੰਗਾਂ ਛੱਡਤੀਆਂ। ਜਿਹੜਾ ਤੁਸੀਂ ਸਵਾਲ ਕੀਤਾ ਨਾ ਮੰਗਾਂ ਦਾ, 31 ਮੰਗਾਂ ਸੀ। ਮਤਲਬ ਇੰਨੇ ਸਾਲ ਸੱਤਾ ਦਾ ਆਨੰਦ ਮਾਣਿਆ 15 ਸਾਲ ਇਹਨਾਂ ਨੇ, ਬਿਲਕੁਲ ਯਾਦ ਨਹੀਂ ਆਈਆਂ।
ਪਰ ਉਹ ਨਹੀਂ ਯਾਦ ਆਈ।
ਫਿਰ 2 ਨਵੰਬਰ ਨੂੰ ਅਕਾਲ ਤਖਤ ਤੇ ਜਿਹੜਾ ਇਕੱਠ ਹੋਇਆ, ਉੱਥੇ ਫਿਰ ਇਹ ਸਾਰਾ ਮਸਲਾ ਵਿਚਾਰਿਆ ਗਿਆ। ਹੁਕਮਨਾਮੇ ਜਾਰੀ ਹੋਏ, ਦੋਸ਼ ਪੱਤਰ ਜਾਰੀ ਹੋਏ, ਸਾਰਾ ਕੁਝ ਹੋਇਆ। ਉੱਥੇ ਫਿਰ ਉਹਨਾਂ ਨੇ ਇੱਕ ਵਰਤਾਂਤ ਸਿਰਜਿਆ। 1978 ਤੋਂ ਲੈ ਕੇ ਅੱਜ ਤੱਕ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ ਨੇ। ਤੁਸੀਂ ਪੰਥ ਵੱਲ ਪਿੱਠ ਕੀਤੀ ਆ, ਤੁਸੀਂ ਪੰਜਾਬ ਵੱਲ ਪਿੱਠ ਕੀਤੀ ਆ, ਤੁਸੀਂ ਜ਼ਾਲਮਾਂ ਨੂੰ ਤਰੱਕੀਆਂ ਦਿੱਤੀਆਂ ਨੇ।
ਸੋ ਇਸ ਗੱਲ ਦਾ ਤਾਂ ਫਿਰ ਖਮਿਆਜ਼ਾ ਜਿਹੜਾ ਅਕਾਲੀ ਦਲ ਨੂੰ ਭੁਗਤਣਾ ਪਿਆ ਕਿ ਉਹਨਾਂ ਦਾ ਕਿੱਥੇ ਤੋਂ ਕਿੱਥੇ ਆ ਗਏ,
ਇੱਕ ਤਾਂ ਅਕਾਲੀ ਦਲ ਨੂੰ ਭੁਗਤਣਾ ਪਿਆ, ਇੱਕ ਲੋਕਾਂ ਨੂੰ ਵੀ ਭੁਗਤਣਾ ਪਿਆ ਨਾ ਜੀ। ਮਤਲਬ ਤੁਸੀਂ ਇਹ ਦੇਖ ਲਓ, 70 ਕੇਸ CBI ਦੇ ਚੱਲਦੇ ਨੇ ਜਿਹੜੇ ਪਰਿਵਾਰ ਚਲਾ ਰਹੇ ਨੇ। 70 ਚੋਂ 61 ਦੇ ਵਿੱਚ ਸਜ਼ਾ ਹੋ ਗਈ, 9 ਹਾਲੇ ਰਹਿੰਦੇ ਨੇ। ਜੇ ਸਰਕਾਰ ਉਹਨਾਂ ਨੂੰ ਸਜ਼ਾਵਾਂ ਦਿੰਦੀ, ਉਹ ਵਾਅਦੇ ਤੇ ਪੂਰਾ ਰਹਿੰਦੀ ਵੀ ਇਹ, ਕਿਉਂਕਿ ਲਹੂ ਡੁੱਲੇ ਤੇ ਕੁਰਸੀ ਆਈ ਸੀ, ਮੈਜੋਰਟੀ ਨਾਲ ਆਈ ਸੀ, ਵੀ ਅਸੀਂ ਇੱਕ ਇਹੋ ਜਿਹਾ ਕਮਿਸ਼ਨ ਬਣਾਵਾਂਗੇ ਜਿਹੜਾ ਉਹਦੀ ਜਾਂਚ ਕਰੂ, ਮੁਜਰਮਾਂ ਨੂੰ ਕਟਹਿਰੇ 'ਚ ਖੜਾ ਕਰੂ।
ਪਰ ਹੋ ਗਿਆ ਉਲਟਾ ਹੀ।
ਮੁੱਕਰ ਗਏ ਉਹ ਤੋਂ, ਵਿਧਾਨ ਸਭਾ 'ਚ ਮੁੱਕਰ ਗਏ। ਸਮਾਂ ਤੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ। ਜਿਹੜੀ ਆਲਮ ਸੈਨਾ ਸੀ ਉਹ ਸੀਨੀਅਰ ਮੀਤ ਪ੍ਰਧਾਨ ਬਣ ਗਿਆ ਅਕਾਲੀ ਦਲ ਦਾ, ਉਹਦੀ ਘਰ ਵਾਲੀ ਨੂੰ ਟਿਕਟ ਮਿਲ ਗਿਆ। ਸੁਮੇਧ ਸੈਣੀ ਸੀ ਜਿਹੜਾ, ਉਹ DGP ਬਣ ਗਿਆ। ਫਿਰ ਕੀ ਹੋਇਆ ਸਾਰਾ ਕੁਝ ਤੁਸੀਂ ਦੇਖ ਲਓ। ਉਹਨਾਂ ਨੇ ਕਿਹਾ ਪੰਥ ਤੇ ਪੰਜਾਬ ਵੱਲ ਪਿੱਠ, ਇੱਕ ਵੀ ਮੁੱਦਾ ਹੱਲ ਨਹੀਂ ਕਰਾਇਆ ਅਕਾਲ ਤਖਤ ਤੋਂ ਕਿਹਾ ਗਿਆ। ਲੋਕਾਂ ਨੂੰ ਇਹ ਆਸ ਜਾਗੀ ਵੀ ਯਾਰ ਹੁਣ ਗੱਲ ਕੋਈ ਰਾਹ ਪਈ ਆ, ਆਸ਼ਾਸ਼ ਕਰ ਉੱਠੀ ਦੁਨੀਆ, ਕਿਉਂਕਿ ਇਕੱਲਾ ਕੋਈ ਕਿਸੇ ਦਾ ਕਰ ਵਿਗਾੜ ਨਹੀਂ ਸਕਦਾ ਸੀ। ਅਕਾਲੀ ਦਲ ਦੀ ਮਾਰਗ ਸੇਧ ਰੱਦ ਕੀਤੀ, ਫਖਰੇ ਕੌਮ ਵਾਪਸ ਲਿਆ ਇਸੇ ਕਰਕੇ, ਤੇ ਉਹਨਾਂ ਨੂੰ ਕਿਹਾ ਆਹ ਰਾਹ ਲੋਕਾਂ 'ਚ ਜਾਓ, ਮੁੜ ਕੇ ਜਿਹੜਾ ਅਕਾਲੀ ਦਲ ਆ ਉਹ ਉਹਨਾਂ ਦੀਆਂ ਲੀਹਾਂ ਤੇ ਸਿਰਜੋ, ਉਹਦੇ ਵਿਧਾਨ ਮੁਤਾਬਕ ਸਿਰਜੋ।
ਮਤਲਬ ਜਿਵੇਂ ਜਿਵੇਂ ਗੱਲ ਕਰਦੇ ਹਾਂ ਕਿ ਆਪਣੇ ਆਪ ਨੂੰ ਸੈਕੂਲਰਿਜ਼ਮ ਦੇ ਵਿੱਚ ਲਿਆਉਣ ਦੇ ਲਈ ਜਾਂ ਸੈਕੂਲਰ ਬਣਨ ਦੇ ਲਈ ਉਹਨਾਂ ਨੇ ਜੋ ਪੰਥਕ ਸੀ ਜਾਂ ਜੋ ਰਵਾਇਤੀ ਚੀਜ਼ ਸੀ ਉਹ ਗਵਾਈ, ਜਿਹਦਾ ਉਹਨਾਂ ਨੂੰ ਨੁਕਸਾਨ ਹੋਇਆ। ਦੂਸਰੀ ਗੱਲ, ਅੱਜ ਦਾ ਜੋ ਅਕਾਲ ਤਖਤ ਸਾਹਿਬ ਦਾ ਸਿਨੈਰੀਓ ਬਣਦਾ ਜਾ ਰਿਹਾ, ਕਿਉਂਕਿ ਸ਼ਹੀਦੀ ਦਿਹਾੜਾ ਜਿਹੜਾ ਚੱਲ ਰਿਹਾ ਹੈਗਾ, 6 ਜੂਨ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ। ਇੱਕ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਗੱਲ ਆਖੀ ਗਈ ਆ ਕਿ ਕੁਲਦੀਪ ਸਿੰਘ ਗੜਗੱਜ ਉੱਥੋਂ ਸੰਦੇਸ਼ ਨਾ ਦੇਣ ਤੇ ਅਸੀਂ ਉਹਦਾ ਵਿਰੋਧ ਕਰਾਂਗੇ। ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਮੈਂ ਇੱਥੇ ਆਉਣਾ ਸੀ।
ਹਾਲਤ ਇਹ ਹੋਈ, ਲੀਹੋਂ ਲੱਥੇ ਹੋਏ ਲੀਹ ਚੜ੍ਹਨ ਦੀ ਥਾਂ ਤਖਤਾਂ ਨਾਲ ਟਕਰਾਅ ਵਿੱਢ ਲਿਆ। ਅਕਾਲ ਤਖਤ ਦੇ ਹੁਕਮ ਨੂੰ ਲਾਗੂ ਕਰਾਉਣਾ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦਾ ਕੰਮ ਆ, ਦੋਹੇ ਉਲਟ ਹੋ ਗਏ। ਹੁਣ ਤਖਤਾਂ 'ਚ ਟਕਰਾਅ ਸ਼ੁਰੂ ਹੋ ਗਿਆ, ਦੋ ਤੁਹਾਡੇ ਸਾਹਮਣੇ ਆ ਰਿਹਾ। ਇਹਦੇ ਵਿੱਚ ਹੁਣ ਆਪਣਾ ਬਲੂ ਸਟਾਰ ਕਹਿੰਦੇ ਨੇ ਜਿਹਨੂੰ, ਮੈਂ ਤਾਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਹਿਣਾ। ਬਲੂ ਸਟਾਰ ਸ਼ਬਦ ਕਦੇ ਵਰਤਿਆ ਜਾਂਦਾ, ਮੈਂ ਨਹੀਂ ਵਰਤਦਾ, ਕਿਉਂਕਿ ਸ਼ਬਦ ਤੁਸੀਂ ਕੀ ਵਰਤਦੇ ਹੋ ਇਹਦੇ ਨਾਲ ਤੁਹਾਡੀ ਸਾਰੀ ਵਿਆਖਿਆ ਜੁੜੀ ਹੁੰਦੀ ਹੈ। ਕੋਈ ਦਿੱਲੀ ਦੰਗੇ ਕਹੂ, ਕੋਈ ਸਿੱਖਾਂ ਦਾ ਕਤਲੇਆਮ ਕਹੂ, ਇਹ ਆਮ ਗੱਲ ਨਹੀਂ ਹੈ। ਸੋ ਹੁਣ ਕੀ ਹੋ ਗਿਆ, ਹੁਣ ਬਲੂ ਸਟਾਰ ਦੀ 41ਵੀਂ ਵਰਸੀ ਮਨਾਉਣੀ ਆ। ਗੱਲ ਕਿੱਥੇ ਆ ਗਈ? ਸ਼ਹੀਦਾਂ ਨੂੰ ਸਨਮਾਨ ਦੇਣ ਦੀ। ਕਿਹੜੀ ਗੱਲ ਖਾਤਰ ਸ਼ਹੀਦ ਹੋਏ ਸੀ ਜੀ ਉਹ? ਉਹ ਜਿਹੜੀ ਗੱਲ ਖਾਤਰ ਸ਼ਹੀਦ ਹੋਏ ਸੀ ਉਹ ਤੋਂ ਸਾਰੇ ਹੀ ਟਾਲਾ ਵੱਟ ਗਏ, ਚਾਹੇ ਉਹ ਦਮਦਮੀ ਟਕਸਾਲ ਆ, ਚਾਹੇ ਉਹ ਖਾਲਿਸਤਾਨ ਵਾਲੇ ਨੇ, ਚਾਹੇ ਉਹ ਬਾਦਲ ਕੇ ਨੇ। ਤੇ ਇਸ ਗੱਲ ਤੇ ਆ ਗਏ ਵੀ ਅਸੀਂ ਸਨਮਾਨ ਲੈਣਾ ਕਿ ਨਹੀਂ ਲੈਣਾ, ਜਥੇਦਾਰ ਨੂੰ ਮੰਨਣਾ ਕਿ ਨਹੀਂ ਮੰਨਣਾ। ਲੱਖ ਕਹੀ ਜਾਓ ਤੁਸੀਂ RSS ਤੇ ਭਾਜਪਾ ਨਾਲ ਲੜਦੇ ਹੋ, ਜੋ ਉਹਦੀ ਨੀਤੀ ਆ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ, ਉਹ ਤੁਸੀਂ ਆਪਦੇ ਹੱਥੀਂ ਕਰ ਰਹੇ ਹੋ। ਮਤਲਬ ਅੱਜ ਫਿਰ ਇੱਕੇ ਗੱਲ ਚਲਾਈ, ਹਮਲਾ ਅਕਾਲੀਆਂ ਨੇ ਕਰਾਇਆ। ਅਕਾਲੀਆਂ ਦੇ ਲੱਖ ਨੁਕਸ ਹੋ ਸਕਦੇ ਆ, ਜਾਲੀ ਚਿੱਠੀਆਂ ਘੜੀਆਂ ਗਈਆਂ, ਸਾਬਤ ਹੋ ਗਈਆਂ ਉਹ ਵੀ ਜਾਲੀ ਚਿੱਠੀਆਂ, ਉਹਨੇ ਉਹਨੂੰ ਲਿਖੀ ਜੀ, ਉਹਨੇ ਉਹਨੇ ਲਿਖੀ। ਇਹ ਗੱਲ ਠੀਕ ਆ। ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਪਤਾ ਲੱਗ ਗਿਆ ਸੀ ਵੱਡੀ ਗੜਬੜ ਹੋਣ ਵਾਲੀ ਆ। ਇਸੇ ਕਰਕੇ ਜਦੋਂ 1 ਤਰੀਕ ਨੂੰ ਫਾਇਰਿੰਗ ਕੀਤੀ, ਸੰਤ ਲੌਂਗੋਵਾਲ ਨੇ 2 ਤਰੀਕ ਨੂੰ ਹੰਗਾਮੀ ਮੀਟਿੰਗ ਸੱਦ ਲਈ ਵਰਕਿੰਗ ਕਮੇਟੀ ਦੀ। ਬਾਦਲ ਦਲ ਵਾਲਾ ਕੋਈ ਨਹੀਂ ਗਿਆ। ਟੌਹੜਾ ਸਾਹਿਬ ਅਨੰਦਪੁਰ ਸਾਹਿਬ ਗਏ। ਭਾਈ ਰਣਜੀਤ ਸਿੰਘ ਵਾਲੇ ਮਾਮਲੇ 'ਚ ਕਿਸੇ ਗਵਾਹ ਨੂੰ ਮਕਰਾਉਣਾ ਕਹਿ ਦੋ ਜਾਂ ਉਹਨੂੰ ਕਹਿਣਾ ਸੀ ਤੂੰ ਇਹ ਰਾਹ ਨਾ ਪੈ, ਉਹ ਉੱਥੇ ਗਏ, ਉਹ ਫਸ ਗਏ। ਫਸ ਤਾਂ ਕੀ ਗਿਆ, ਜੋ ਜਾਣੀ ਚਾਹੀਦਾ ਸੀ। ਮਤਲਬ ਇੱਕ ਪ੍ਰਭਾਵ ਬਣਦਾ ਵੀ ਬਾਦਲ ਵਾਲਿਆਂ ਨੂੰ ਹਿਸਾਬ ਲੱਗ ਗਿਆ ਸੀ ਵੀ ਗੱਲ ਹੱਥੋਂ ਨਿਕਲ ਚੱਲੀ। ਪਰ ਜੇ ਇਹ ਕਿਹਾ ਵੀ ਬਾਦਲਾਂ ਨੇ ਐ ਕਿਹਾ ਵੀ ਸਾਡੇ ਵੱਸ ਦੀ ਗੱਲ ਨਹੀਂ ਰਹੀ ਜੀ, ਉਦੋਂ ਪਹਿਲੀ ਮੀਟਿੰਗ 10 ਦਿਨ ਤਾਂ ਟੌਹੜਾ ਸਾਹਿਬ ਨੇ ਜ਼ਿੰਮੇਵਾਰੀ ਲਈ ਹੈ ਸੰਤਾਂ ਦੀ, ਮੈਂ ਜ਼ਿੰਮੇਵਾਰੀ ਲੈਣਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ, ਉਹ ਮੰਨਣਗੇ ਮੇਰੀ ਗੱਲ, ਅਸੀਂ ਮੋਰਚਾ ਆਹ ਮੰਗਾਂ ਮੰਨਦੇ ਹੋ, ਅਸੀਂ ਵਾਪਸ ਲੈ ਲਾਂਗੇ। ਤੇ ਨਹੀਂ ਹੋਇਆ। ਰਾਜੀਵ ਗਾਂਧੀ ਨਾਲ ਇੱਕ ਬੜੀ ਤਲਖੀ ਗੱਲ ਵਾਲੀ ਗੱਲ ਹੋਈ। ਕਹਿੰਦੇ ਮੈਂ ਕਿਹਾ ਤੁਸੀਂ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਹਿੰਦੂਆਂ ਨੂੰ ਖੁਸ਼ ਕਰ ਰਹੇ ਹੋ ਮੀਟਿੰਗ ਦੇ ਵਿੱਚ। ਰਾਜੀਵ ਗਾਂਧੀ ਕਹਿੰਦਾ ਜੇ ਹਿੰਦੂਆਂ ਨੂੰ ਖੁਸ਼ ਕਰਨਾ ਉਹ ਤਾਂ ਕਹਿੰਦੇ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰੋ। ਟੌਹੜਾ ਸਾਹਿਬ ਉਹਦੀ ਖੜੇ ਹੋ ਗਏ, ਕਹਿੰਦੇ ਕਰੋਗੇ ਤੁਸੀਂ। ਫਸ ਗਿਆ ਰਾਜੀਵ ਗਾਂਧੀ ਮੀਟਿੰਗ 'ਚ, ਬੌਂਦਲ ਗਿਆ। ਉਹ ਸਮਾਨ ਐਂ ਹੋ ਸਕਦਾ, ਐਂ ਹੋ ਸਕਦਾ, ਦਰਬਾਰ ਸਾਹਿਬ ਤੇ ਫੌਜੀ ਹਮਲਾ ਨਹੀਂ ਹੋਊ। ਜਾਣੀ ਉਹਨਾਂ ਦੀ ਸਕੀਮ ਸੀ ਵੀ ਇਸ ਗੱਲ ਨੂੰ ਅਮਨ ਕਾਨੂੰਨ ਦਾ ਮਸਲਾ ਬਣਾਉਣਾ, ਸਿਆਸੀ ਲੜਾਈ ਨੂੰ ਅਮਨ ਕਾਨੂੰਨ ਦਾ ਮਸਲਾ ਬਣਾਉਣਾ, ਖੁਦ ਮੁਖਤਿਆਰੀ ਦੀ ਲੜਾਈ ਨੂੰ ਖਾਲਿਸਤਾਨ ਦਾ ਮਸਲਾ ਬਣਾਉਣਾ।
ਮਤਲਬ ਦੋਨੇ ਜਗ੍ਹਾ ਦੇ ਵਿੱਚ ਸਿੱਖਾਂ ਦਾ ਨੁਕਸਾਨ।
ਮਤਲਬ ਉਹਨਾਂ ਨੂੰ ਜ਼ਿੰਮੇਵਾਰੀ ਤੋਂ ਦੇਖੋ, ਉਦੋਂ ਬਾਅਦ ਬਾਦਲ ਸਾਹਿਬ ਖਿਲਾਫ ਕੁਛ ਨਹੀਂ ਗੱਲ ਹੋਈ ਕੇਂਦਰ ਸਰਕਾਰ ਦੀ। ਕੋਈ ਚਿੱਠੀ ਜਾਂ ਤਾਂ ਟੌਹੜਾ ਸਾਹਿਬ ਨਾਲੋਂ ਲੱਗੀ, ਹੱਥ ਖੜੇ ਕਰਕੇ ਆ ਗਏ ਜੀ ਫਲਾਨਾ ਨਿਸ਼ਾਨਾ। ਟੌਹੜਾ ਸਾਹਿਬ ਰਹੇ ਹਮੇਸ਼ਾ, ਟੌਹੜਾ ਸਾਹਿਬ ਇਹ ਲੜਦੇ ਰਹੇ। ਜਦੋਂ ਜੇਲ੍ਹ ਚੋਂ ਆ ਕੇ ਐਲਾਨ ਕੀਤਾ ਵੀ ਇਹ ਅਕਾਲ ਤਖਤ ਪ੍ਰਵਾਨ ਨਹੀਂ ਹੋ ਸਾਨੂੰ, ਪੈਂਤਣ ਉਹਨਾਂ ਨੇ ਉਹ ਬੰਨਿਆ।
ਟੌਹੜਾ ਸਾਹਿਬ ਦੇ ਹੀ ਸੰਤਾਂ ਨਾਲ ਸਭ ਤੋਂ ਵੱਧ ਰਾਬਤਾ ਸੀ ਅਕਾਲੀਆਂ, ਜਿਹਨੂੰ ਆਪਾਂ ਕਹਿੰਦੇ ਪੁਲ ਦਾ ਕੰਮ ਕਰਦੇ ਸੀ। ਜੇ ਅਕਾਲੀਆਂ ਚੋਂ ਕੋਈ ਸੰਤਾਂ ਦੇ ਖਿਲਾਫ ਵੀ ਉੱਭਰਦੇ ਸੀ, ਉਹ ਕਹਿੰਦੇ ਵੀ ਮਤਭੇਦ ਹੈਗਾ, ਫਰਕ ਹੈਗਾ, ਪਰ ਇਹਦਾ ਮਤਲਬ ਐਂ ਥੋੜ੍ਹਾ ਵੀ ਉਹ ਸਾਡੇ ਦੁਸ਼ਮਣਾਂ ਵਾਂਗੂ ਆਪਾਂ ਉਹਨਾਂ ਨੂੰ ਟਰੀਟ ਕਰਨਾ। ਹੁਣ ਜਿਹੜਾ ਅੱਜ ਦੇ ਹਾਲਤ 'ਚ ਕੀ ਹੋ ਗਿਆ, ਕੇਂਦਰ ਸਰਕਾਰ ਨੂੰ ਬਰੀ ਕਰਨ ਖਾਤਰ ਅਕਾਲੀਆਂ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਤੇ ਆਪਸ ਦੇ ਵਿੱਚ ਝੱਟ ਮਝੀਟੀ ਹੋਇਆ ਜਾ ਰਿਹਾ। ਜਿਹੜਾ ਅਸਲ ਦੁਸ਼ਮਣ ਆ ਭਾਰਤੀ ਸਟੇਟ, ਚਾਹੇ ਉਹ ਤੇ ਕਾਬਜ ਉਦੋਂ ਕਾਂਗਰਸ ਸੀ, ਹੁਣ ਭਾਰਤੀ ਜਨਤਾ ਪਾਰਟੀ, ਉਹ ਮੁਸਕਣੀ ਹੱਸ ਰਹੇ ਨੇ। ਐਦੋਂ ਵੱਡਾ ਸਾਡਾ ਕੀ ਦੁਖਾਂਤ ਹੋਊ ਵੀ ਜਿਹੜੀਆਂ ਅਸੀਂ ਮਿਸਲਾਂ ਦੀਆਂ ਉਦਾਹਰਨਾਂ ਦਿੰਦੇ ਆ ਇਤਿਹਾਸ 'ਚ, ਆਪਸ 'ਚ ਵੀ ਲੜਦੀਆਂ ਸੀ। ਜਦੋਂ ਕਹਿੰਦੇ ਸੀ ਨੀਵਾਂ ਕਿਉਂ ਆ, ਜਦੋਂ ਉੱਥੇ ਜਾਣਾ ਉਦੋਂ ਮਨ ਨੀਵਾਂ ਕਰਕੇ ਜਾਣਾ ਪੈਂਦਾ ਤੇ ਮੱਤ ਉੱਚੀ ਰੱਖਣੀ ਪੈਂਦੀ ਆ। ਮਿਸਲ ਵਾਲੇ ਹਥਿਆਰ ਬਾਹਰ ਜਮ੍ਹਾਂ ਕਰਾ ਕੇ ਰੱਖ ਕੇ ਗੁਰਮੁਖਾਂ ਵਾਂਗੂ ਬੈਠਦੇ ਸੀ, ਗੁਰਮਤੇ ਸੀ। ਅੱਜ ਉਹਨੂੰ ਲੜਾਈ ਦਾ ਕੇਂਦਰ ਬਣਾ ਲਿਆ, ਉੱਥੇ ਗੋਲੀਆਂ ਵੀ ਚੱਲਦੀਆਂ ਨੇ, ਕਿਰਪਾਨਾਂ ਵੀ ਚੱਲਦੀਆਂ ਨੇ।
ਬਿਲਕੁਲ, ਜਿਵੇਂ ਹੁਣ ਤੁਸੀਂ ਗੋਲੀਆਂ ਕਿਰਪਾਨਾਂ ਦੀ ਗੱਲ ਕੀਤੀ ਹੈ, ਇਸੇ ਚੀਜ਼ ਨੂੰ ਲੈ ਕੇ ਅੱਜ ਦੀ ਗੱਲ ਆਖੀ ਜਾ ਰਹੀ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਜਾਂ ਅਕਾਲ ਤਖਤ ਸਾਹਿਬ ਦੇ ਉੱਪਰ ਕੋਈ ਇੱਦਾਂ ਦਾ ਮਸਲਾ ਨਾ ਖੜ੍ਹਾ ਹੋਵੇ। 6 ਜੂਨ ਨੂੰ ਸੰਦੇਸ਼ ਨੂੰ ਦੇਖਣ ਤੋਂ ਦੇਣ ਤੋਂ ਰੋਕ ਦਿੱਤਾ ਗਿਆ। ਉੱਧਰੋਂ ਦਮਦਮੀ ਟਕਸਾਲ ਕਹਿੰਦੀ ਅਸੀਂ ਆਪਦਾ ਮਸਲਾ ਇਸ ਨੂੰ ਪਿੱਛੇ ਨਹੀਂ ਹਟਦੇ ਹੈਗੇ, ਅਤੇ ਇਹਨੂੰ ਕਿਤੇ ਨਾ ਕਿਤੇ ਢੱਡਰੀਆਂ ਵਾਲੇ ਦੀ ਮਾਫੀ ਨਾਲ ਜੋੜ ਕੇ ਵੇਖਿਆ ਜਾ ਸਕਦਾ ਜੀ।
ਨਹੀਂ, ਮੈਨੂੰ ਨਹੀਂ ਲੱਗਦਾ। ਦੇਖੋ, ਢੱਡਰੀਆਂ ਵਾਲਾ ਵੀ ਚਾਹੁੰਦਾ ਸੀ ਵੀ ਇਹ ਟਕਰਾਅ ਨਿਬੜੇ, ਇਹ ਵੀ ਚਾਹੁੰਦੇ ਸੀ ਵੀ ਇਹ ਟਕਰਾਅ ਨਿਬੜੇ। ਹੁਣ ਜੇ ਤਾਂ ਆਪਾਂ ਹਰ ਇੱਕ ਗੱਲ ਨੂੰ ਸਾਜ਼ਿਸ਼ ਕਹਾਂਗੇ, ਦੇਖੋ ਤਾਕਤਾਂ ਦਾ ਤਾਲਮੇਲ ਵੱਧਦਾ ਰਹਿੰਦਾ। ਇਹੀ ਟਕਸਾਲ ਸੀ ਜਿਹੜੀ ਮਤਲਬ ਗੋਡਿਆਂ 'ਚ ਬਹਿੰਦੀ ਸੀ ਬਾਦਲ ਸਾਹਿਬ ਦੇ, ਉਹਨਾਂ ਦੇ ਪਰਿਵਾਰ ਅਰਦਾਸਾਂ ਕਰਨ ਦੀ ਗੱਲ ਕਰਦੀ ਸੀ। KPS Gill ਵੀ ਉੱਥੇ ਗੇੜਾ ਕੱਢ ਗਿਆ ਸੀ, ਕਿੰਨੇ ਬੰਦੇ ਬਾਹਰ ਭੇਜੇ, ਬਾਹਰਲੇ ਗੁਰਦੁਆਰਿਆਂ 'ਤੇ ਕਬਜ਼ਾ ਕੀਤਾ, ਕਿੰਨੀਆਂ ਜਾਇਦਾਦਾਂ ਬਣਾਈਆਂ। ਉਹੀ ਟਕਸਾਲ ਇੱਕ ਸਟੇਜ 'ਤੇ ਆ ਕੇ ਇਹਨਾਂ ਦਾ ਟਕਰਾਅ ਪੈ ਗਿਆ, ਕਿਉਂਕਿ ਭਾਜਪਾ ਨਾਲੋਂ ਇਹਨਾਂ ਦਾ ਚੋਣ ਗੱਠਜੋੜ ਟੁੱਟਿਆ, ਸਾਂਝ ਨਹੀਂ ਟੁੱਟੀ, ਸਿਰਫ ਚੋਣ ਗੱਠਜੋੜ ਟੁੱਟਿਆ ਤੇ ਸਾਂਝ ਉਵੇਂ ਆ। ਮੈਂ ਕਿਹਾ ਅੱਜ ਬਹਿਸ ਹੋ ਰਹੀ ਸੀ ਇੱਕ ਟੈਲੀਵਿਜ਼ਨ ਤੇ, ਪ੍ਰੋਫੈਸਰ ਮਨਜੀਤ ਸਿੰਘ ਆਏ ਸੀ, ਭਾਜਪਾ ਅਕਾਲੀ ਦਲ ਨੂੰ ਮਾਰਨਾ ਚਾਹੁੰਦੀ ਆ, ਖੰਡਾਉਣਾ ਚਾਹੁੰਦੀ ਆ। ਮੈਂ ਭਾਜਪਾ ਨਾਲ ਕਿਹੜੀ ਨੀਤੀ ਦਾ ਮਤਭੇਦ ਆ ਇਹਨਾਂ ਦਾ? ਚੋਣ ਗੱਠਜੋੜੇ ਟੁੱਟਿਆ। ਮੈਨੂੰ ਇਹ ਦੱਸ ਦਿਓ ਵੀ ਆਹ ਨੀਤੀ ਭਾਜਪਾ ਦੀ ਹੋਰ ਆ, ਅਕਾਲੀ ਦਲ ਦੀ ਹੋਰ ਆ। ਇਹ ਤਾਂ ਇੱਕ ਚੋਣ ਇੱਕ ਨੇਸ਼ਨ ਦੀ ਵੀ ਸਪੋਰਟ ਕਰੀ ਬੈਠੇ ਨੇ। ਸੁਖਬੀਰ ਨੇ ਤਾਂ ਪਾਕਿਸਤਾਨ ਨਾਲ ਜਿਹੜਾ ਠਾਠੂ ਹੋਈ ਆ, ਪੰਜਾਬ ਤਾਂ ਸਾਰੇ ਕਹਿੰਦੇ ਸੀ ਵੀ ਜੰਗ ਨਹੀਂ ਲੱਗਣਾ ਚਾਹੀਦੀ, ਮਤਲਬ ਜਾਂ ਖਾਲਿਸਤਾਨੀ ਕਹਿੰਦੇ ਸੀ ਜੰਗ ਲੱਗਣੀ ਚਾਹੀਦੀ, ਉਹਨਾਂ ਨੂੰ ਲੱਗਦਾ ਸੀ ਸਾਡਾ ਖਾਲਿਸਤਾਨ ਬਣੂ ਇਹ ਚੋਂ। ਜਨਰਲੀ ਪੰਜਾਬ ਤੇ ਕਸ਼ਮੀਰ ਵਾਲੇ ਕਹਿੰਦੇ ਸੀ ਵੀ ਜੰਗ ਨਹੀਂ ਲੱਗਣੀ ਚਾਹੀਦੀ, ਇਹ 'ਚ ਮਾਰੇ ਜਾਣਗੇ ਪੰਜਾਬ। ਪੰਜਾਬ 'ਚੋਂ ਇਹ ਕਹਿੰਦੇ ਸੀ ਵੀ ਇਹਨਾਂ ਦਾ ਕਸ਼ਮੀਰ ਤੋਂ ਬਾਅਦ ਅਗਲਾ ਨਿਸ਼ਾਨਾ ਪੰਜਾਬ ਆ। ਜਿਵੇਂ ਭਾਖੜਾ ਡੈਮ ਵਾਲੇ ਮਸਲੇ ਨੂੰ ਹੌਲੀ ਹੌਲੀ ਕਬਜ਼ੇ 'ਚ ਲਿਆ ਜਾ ਰਿਹਾ, ਚੰਡੀਗੜ੍ਹ ਕਬਜ਼ੇ 'ਚ ਲੈ ਲਿਆ, ਪੰਜਾਬ ਯੂਨੀਵਰਸਿਟੀ ਨੂੰ ਕਬਜ਼ੇ 'ਚ ਲੈਣ ਦੇ ਯਤਨ ਕੀਤੇ ਜਾ ਰਹੇ ਨੇ। ਇਸ ਕਰਕੇ ਪਰ ਸਭ ਤੋਂ ਵੱਡੀ ਵਧਾਈ ਮੋਦੀ ਨੂੰ ਕਿਹਨੇ ਦਿੱਤੀ ਆ? ਸੁਖਬੀਰ ਸਿੰਘ ਬਾਦਲ ਨੇ। ਓਡੇ ਉਹਦੀ ਪ੍ਰਸ਼ੰਸਾ ਕਿਸੇ ਭਾਜਪਾ ਆਗੂ ਨੇ ਵੀ ਨਹੀਂ ਕੀਤੀ। ਸੋ ਇਹ ਐਵੇਂ ਕਹਿਣ ਦੀ ਗੱਲ ਆ, ਜਿਹੜਾ ਪਹਿਲਾਂ ਵੱਖਰਾ ਬੋਲਦਾ ਸੀ ਉਹ ਕਾਂਗਰਸੀ ਸੀ, ਟੌਹੜਾ ਸਾਹਿਬ ਨੂੰ ਕਿਸੇ ਮੌਕੇ ਕਾਮਰੇਡ ਕਹੀ ਗਏ, ਫਿਰ ਮੁੜ ਕੇ ਕਾਂਗਰਸੀ ਕਹਿਣ ਲੱਗ ਗਏ, ਫਿਰ ਮੁੜ ਕੇ ਜਦੋਂ ਨਾਲ ਵੀ ਜੁੜ ਗਏ। ਹੁਣ ਜਿਹੜੀ ਵੀ ਕੋਈ ਇਹਨਾਂ ਇੱਕ ਕੁੱਤਕਾ 30 ਸਾਲ ਭਾਜਪਾ ਨਾਲ ਮਤਲਬ ਐਨ ਪੂਰੀ ਤੈਨੂੰ ਤਾਪ ਚੜੇ ਮੈਂ ਹੁੰਗਾਂ ਵਾਲੀ ਸਾਂਝ ਪਾ ਕੇ, ਹੁਣ ਐਂ ਕਹਿੰਦੇ ਨੇ ਵੀ ਸਾਡੇ ਨਾਲ ਇਹ ਸਭ ਤੋਂ ਵੱਡੀ ਦੁਸ਼ਮਣੀ ਹੈ ਭਾਜਪਾ ਦੀ। ਤੁਹਾਡਾ ਜੋ ਹਾਲ ਹੋਇਆ ਤੁਹਾਡੇ ਆਪਦੇ ਲੱਛਣਾਂ ਕਰਕੇ ਹੋਇਆ, ਕਿਉਂਕਿ ਤੁਸੀਂ ਸਿੱਖੀ ਦੇ ਜਿਹੜੇ ਕੇਂਦਰ ਸੀ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਸਾਰੇ ਮੇਸ ਕੇ ਜੇਬ 'ਚ ਪਾ ਲਏ ਤੇ ਉਹਨਾਂ ਤੇ ਜਕੜ ਪੰਜਾ ਕਾਇਮ ਕਰ ਲਿਆ, ਤੇ ਉਹਦਾ ਨਤੀਜਾ ਫਿਰ ਹੁਣ ਇਹੀ ਨਿਕਲਣਾ ਸੀ ਨਾ ਜੀ।
ਤੇ ਹੁਣ ਤੁਸੀਂ ਕੀ ਸੋਚਦੇ ਹੋ ਜੀ? ਇੱਕ ਦਿਨ ਰਹਿ ਗਿਆ, ਮਤਲਬ ਹੈ ਨਾ, ਕੱਲ੍ਹ ਦਾ ਦਿਨ ਹੀ ਗੱਭੇ ਆ ਤੇ ਫਿਰ 6 ਤਰੀਕ ਆ ਜਾਣੀ ਆ। ਤੁਹਾਨੂੰ ਕੀ ਲੱਗਦਾ ਕਿ ਇਸ ਮਸਲੇ ਨੂੰ ਕੌਣ ਹੱਲ ਕਰ ਸਕਦਾ ਤੇ ਕਿਸ ਤਰ੍ਹਾਂ ਹੱਲ ਕਰਨਾ ਚਾਹੀਦਾ?
ਦੇਖੋ ਜੀ, ਪਹਿਲੀ ਗੱਲ ਅਕਾਲ ਤਖਤ ਦਾ ਯਾਰ ਜਥੇਦਾਰ ਪੰਥ ਪ੍ਰਵਾਨਿਤ ਨਹੀਂ ਹੈ, ਪਰ ਜੇ ਤੁਸੀਂ ਧੱਕੇ ਨਾਲ ਕਹੋ ਵੀ ਅਸੀਂ ਉਹਨੂੰ ਬੋਲਣ ਨਹੀਂ ਦੇਣਾ, ਅਸੀਂ ਐਂ ਨਹੀਂ ਕਰਨ ਦੇਣਾ, ਇਹ ਦਰੁਸਤ ਨਹੀਂ। ਜਦੋਂ ਪੰਥ ਪ੍ਰਵਾਨਿਤ ਨਹੀਂ ਹੈਗਾ, ਦੇ ਲੈ ਸੰਦੇਸ਼ ਜੀ, ਕੀ ਫਰਕ ਪੈ ਜੂ? ਮਤਲਬ ਆਪਣੇ ਉਹ ਮੰਡ ਸਾਹਿਬ ਕਿਹੜਾ ਪੰਥ ਪ੍ਰਵਾਨਿਤ ਆ, ਉਹ ਵੀ ਸੰਦੇਸ਼ ਦੇ ਲੈਂਦੇ ਆ।
ਮੇਰਾ ਉਹੀ ਸਵਾਲ ਸੀਗਾ ਜੀ, ਜਦੋਂ ਮੰਡ ਸਾਹਿਬ ਜਦੋਂ ਸੰਦੇਸ਼ ਦਿੰਦੇ ਸੀ ਉਦੋਂ ਇਹਨਾਂ ਦੇ ਵੱਲੋਂ ਵਿਰੋਧ ਨਹੀਂ ਕੀਤਾ ਗਿਆ।
ਫਵਾਰਾ ਸਾਹਿਬ ਆ ਜਿਹੜੇ, ਉਹ ਵੀ ਸੰਦੇਸ਼ ਦੇ ਲੈਂਦੇ ਆ। ਮੁਤਵਾਦਲ ਜਥੇਦਾਰ ਚੱਬਾ ਸਰਬੱਤ ਖਾਲਸੇ 'ਚ। ਇਹ ਲੜਾਈ ਆ ਜਿਹੜੀ ਵਿਚਾਰਾਂ ਦੀ ਲੜਾਈ ਆ, ਪੰਥ ਦੀ ਜਾਗਰੂਕਤਾ ਦੀ ਲੜਾਈ ਆ, ਉੱਥੇ ਤੁਸੀਂ ਜਾਓ। ਦਰਬਾਰ ਸਾਹਿਬ ਇਹਦਾ ਕੇਂਦਰ ਨਹੀਂ ਬਣਨਾ ਚਾਹੀਦਾ।
ਤੇ ਹੁਣ ਮੈਨੂੰ ਫਿਰ ਇਹਦਾ ਕਿਤੇ ਨਾ ਕਿਤੇ ਸਿੱਖ ਕੌਮ ਨੂੰ, ਜਾਂ ਜਿਵੇਂ ਤੁਸੀਂ ਕਹਿੰਦੇ ਹੋ ਕਿ ਕੁਛ ਲੋਕ ਮੁਸ਼ਕਰੀਆਂ ਹਾਸੇ ਨੇ ਤੇ ਉਹ ਲੋਕਾਂ ਨੂੰ ਫਾਇਦਾ ਹੋਊਗਾ, ਸਿੱਖ ਕੌਮ ਦਾ ਨੁਕਸਾਨ ਹੋਊਗਾ ਜੀ ਇਸ ਚੀਜ਼?
ਬਿਲਕੁਲ ਹੀ ਨੁਕਸਾਨ ਹੋ ਰਿਹਾ ਜੀ ਸਿੱਖਾਂ ਦਾ। ਮਤਲਬ ਜਿੰਨੀ 2 ਦਸੰਬਰ ਦੇ ਹੁਕਮਨਾਮੇ ਵਾਲੇ ਮਤਲਬ ਵਰਤਾਂਤ ਸਿਰਜਿਆ ਗਿਆ ਸੀ, ਦੁਨੀਆ ਇਕੱਲੇ ਸਿੱਖਾਂ 'ਚ ਨਹੀਂ ਦੁਨੀਆ 'ਚ ਵੀ ਯਾਰ ਸਿੱਖਾਂ ਕੋਲ ਇੱਕ ਐਡੀ ਵੱਡੀ ਤਾਕਤ ਆ, ਜਿਹੜਾ ਤੁਹਾਡੀ ਰਾਜਸੀ ਜਮਾਤ ਨੂੰ ਜਿਹਨੇ ਰਾਜ ਕੀਤਾ, ਜਿਹੜੀ ਉਹਨੂੰ ਸਾਹਮਣੇ ਖੜਾ ਕਰ ਲੈਂਦੀ ਹੈ ਵੀ ਤੂੰ ਰਾਜ ਕਿਹੋ ਜਿਹਾ ਕੀਤਾ। ਇਹ 'ਚ ਵਿੱਚ ਸਿੱਖ ਪੰਥ ਦਾ ਕੀ ਬਣਿਆ, ਅਕਾਲੀ ਦਲ ਦਾ ਕੀ ਬਣਿਆ? ਇਹਨਾਂ ਨੇ ਉਹ ਵਰਤਾਂਤ ਨੂੰ ਤੋੜਨ ਦਾ ਰਾਹ ਮਿੱਥ ਲਿਆ। ਕਿਸੇ ਨੇ ਗੋਲੀ ਚਲਾਤੀ, ਕਿਸੇ ਨੇ ਮੁੜ ਕੇ ਜਾ ਕੇ ਕਹਿਤਾ ਮੈਂ ਤਾਂ ਐਵੇਂ ਮੰਨ ਕੇ ਆਇਆ ਸੀ, ਗਲਤੀਆਂ ਗੁਲਤੀਆਂ ਅਸੀਂ ਕਿਹੜੀਆਂ ਕੀਤੀਆਂ ਨੇ।
ਜੇ ਆਪਾਂ ਅਕਾਲ ਤਖਤ ਸਾਹਿਬ ਨਾਲ ਇੱਦਾਂ ਸਿੱਧਾ ਮੱਥਾ ਜਿਵੇਂ ਲਾਉਂਦੇ ਤਾਂ ਫਿਰ ਉਹਦਾ ਮਤਲਬ ਜਿਹੜਾ ਐਂਡ ਆਫ ਦਾ ਡੇ ਦਾ ਹੀ ਹੱਲ ਹੋਊ।
ਖੰਡਾ ਨਾ ਜੀ, ਖਾਲਸਾ ਪੰਥ 'ਚ ਖੰਡਾ, ਕਿਸਾਨੀ 'ਚ ਦੇਖੋ ਕਿੱਡਾ ਵੱਡਾ ਖੰਡਾ ਪੈ ਗਿਆ। ਮਤਲਬ ਜਦੋਂ ਤੁਹਾਡੀ ਸੇਧ ਫੇਲ ਹੋ ਗਈ ਅਸਲ 'ਚ, ਹੁਣ ਨਵੀਂ ਮਾਰਗ ਸੇਧ ਅਪਣਾਉਣ ਦੀ ਲੋੜ ਆ, ਜਿਹੜੀ ਅਕਾਲ ਤਖਤ ਵੱਲੋਂ ਸਿਰਜੇ ਵਰਤਾਂਤ ਨੇ, ਜਿਹਦੇ ਕੰਟੂਰ ਕਹਿ ਦਈਏ ਸੰਕੇਤ ਦੇਤੇ ਸੀ, ਪੰਥ ਪੰਜਾਬ ਸਰਬੱਤ ਦੇ ਭਲੇ ਵਾਲਿਆ, ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਨੂੰ ਨਕਾਰਤਾ ਸੀ। ਇਸ ਕਰਕੇ ਉਹ ਵਰਤਾਂਤ ਸਿਰਜਣਾ ਪਊ, ਜਿਹੜਾ ਸਿਰਜਣ ਲਈ 5 ਮੈਂਬਰੀ ਜਿਹੜੀ ਭਾਰਤੀ ਕਮੇਟੀ ਆ ਕੋਸ਼ਿਸ਼ ਕਰ ਰਹੀ ਆ, ਉਹਦਾ ਨਤੀਜਾ ਕੀ ਨਿਕਲਦਾ ਆਉਣ ਵਾਲੇ ਸਮੇਂ 'ਚ ਪਤਾ ਲੱਗੂ। ਪੰਜਾਬ 'ਚ ਇਹੀ ਜਿਹੀ ਧਿਰਤਾ ਚਾਹੀਦੀ ਆ ਜਿਹੜੀ ਪੰਥ ਦੀ ਨੁਮਾਇੰਦਗੀ ਕਰੇ, ਪੰਜਾਬ ਦੀ ਨੁਮਾਇੰਦਗੀ ਕਰੇ ਤੇ ਫੈਡਰਲਿਜ਼ਮ ਦੀ ਨੁਮਾਇੰਦਗੀ ਕਰੇ। ਜਿਹੜੇ ਦੂਜੇ ਰਾਜ ਆਪਣੇ ਹੱਕਾਂ ਲਈ ਲੜ ਰਹੇ ਨੇ ਉਹਨਾਂ ਨਾਲ ਤਾਲਮੇਲ ਕਰੇ। ਇਹ ਤਾਂ ਧਿਰ ਦੀ ਲੋੜ ਆ। ਹੁਣ ਧਿਰ ਉਹ ਦਿਸ ਨਹੀਂ ਰਹੀ, ਇਹ ਉਸਰਨੀ ਹੈ ਸਮੇਂ 'ਚ ਆਜੂ ਸਾਹਮਣੇ।
ਅੰਮ੍ਰਿਤਪਾਲ ਨੂੰ ਫਿਰ ਤੁਸੀਂ ਇਸ ਵਰਤਾਂਤ ਦੇ ਵਿੱਚ ਅੰਮ੍ਰਿਤਪਾਲ ਨੂੰ ਕਿੱਥੇ ਵੇਖਦੇ?
ਅੰਮ੍ਰਿਤਪਾਲ ਆ ਸਭ ਬਰੋਲਾਵਾਦੀ ਸਿਆਸਤ, ਅੰਮ੍ਰਿਤਪਾਲ ਦਾ ਜਿਹੜਾ ਵਰਤਾਂਤ ਆ, ਜਿਹੜਾ ਆਉਣ ਸਾਰ ਉਹਨੇ ਸਿਰਜਿਆ, ਹੁਣ ਉਹ ਤੋਂ ਹੱਥ ਪਿੱਛੇ ਖਿੱਚ ਲਿਆ। ਹੁਣ ਤੁਸੀਂ ਦੇਖੋ, ਜਿਹੜਾ ਕਹਿੰਦਾ ਸੀ ਚੜ੍ਹ ਕੇ ਆਏ ਨੂੰ ਤੇਗ, ਨਿਮ ਕੇ ਆਏ ਨੂੰ ਦੇਗ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਜਿਵੇਂ ਦੇਖਣਾ ਤੁਸੀਂ ਦੇਖ ਲਓ, ਆਹ ਮੰਗਾਂ ਖਾਤਰ ਕੀ ਲੜਦੇ ਹੋ ਤੁਸੀਂ ਬੰਦੀ ਸਿੰਘ, ਇਹ ਬੰਦੀ ਛੁੱਟ ਜਾਣਗੇ, ਹੋਰ ਬੰਦੀ ਬਣ ਜਾਣਗੇ, ਆਓ ਇੱਕ ਪੂਰਨ ਪ੍ਰਭੂ ਸੱਤਾ ਸਥਾਪਨ ਰਾਜ ਲਈ ਲੜੀਏ। ਹੁਣ ਜਿਹੜਾ ਦਲ ਬਣਾਇਆ ਅੰਮ੍ਰਿਤਸਰ ਦੇ ਮਤੇ ਲਈ ਕਹਿੰਦੇ ਆ ਨਾ ਲੜੂ, ਤੇ ਇਹ ਵੀ ਕਹਿੰਦੇ ਆ ਸਾਡਾ ਵਿਰੋਧੀ ਨੂੰ ਕਿਸੇ ਨੂੰ ਗੋਲੀ ਨਾਲ ਮਾਰਨ ਦਾ ਅਸੀਂ ਹਮਾਇਤੀ ਨਹੀਂ, ਅਸੀਂ ਪੁਰਅਮਨ ਢੰਗ ਨਾਲ ਉਹ ਸਿਆਸਤ ਕਰਾਂਗੇ। ਕਰਦੇ ਨੇ ਦਲ ਖਾਲਸਾ ਵਾਲੇ ਵੀ ਕਰਦੇ ਨੇ, ਮਾਨ ਸਾਹਿਬ ਵੀ ਕਰਦੇ ਨੇ, ਹਰ ਇੱਕ ਦਾ ਹੱਕ ਹੈ ਇਹ ਕਰਨ ਦਾ। ਬਾਕੀ ਉਹ ਕਹਿੰਦੇ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜਿਹੜਾ ਕਰੇਗਾ ਖਾਲਸਾ ਪੰਥ ਮੀਆਂ। ਅਕਾਲ ਤਖਤ ਸਾਹਿਬ ਨੇ ਇੱਕ ਵਾਰ ਪੰਥ ਦੇ ਵਿਹੜੇ 'ਚ ਗੇਮ ਰੱਖਤੀ, ਸੇਧਾਂ ਦੇਤੀਆਂ, ਹੁਣ ਪੰਥ ਨੇ ਫੈਸਲਾ ਕਰਨਾ। ਹੁਣ ਐਂ ਤਾਂ ਨਹੀਂ ਵੀ ਕੋਈ ਹੋਰ ਆ ਜਾਊਗਾ, ਕਿਉਂਕਿ ਪੰਥ ਦੇ ਵਿੱਚ ਤਾਂ ਸੰਗਤ ਆ, ਜਿਹੜੇ ਕਹਿੰਦੇ ਗੁਰੂ 20 ਵਿਸੇ ਸੰਗਤ 21 ਵਿਸੇ, ਪੰਜ ਪ੍ਰਧਾਨੀ ਦੀ ਗੱਲ ਕਰਦੇ ਆ, ਚਿਹਰੇ ਦੀ ਸਿਆਸਤ ਨਹੀਂ ਹੈ, ਵਿਚਾਰ ਦੀ ਸਿਆਸਤ ਆ। ਸੋ ਇਸ ਕਰਕੇ ਇਹਦੇ ਲਈ ਸੰਵਾਦ ਚੱਲਣਾ ਚਾਹੀਦਾ। ਮੈਂ ਕਹਿੰਦਾ ਟਕਸਾਲ ਕਹਿੰਦੀ ਆ ਵੀ ਇਹ ਜਥੇਦਾਰ ਨੂੰ ਐਂ ਕਰਨਾ ਚਾਹੀਦਾ, ਦੂਜੇ ਲਿਆਉਣੇ ਚਾਹੀਦੇ। ਜਾਓ ਖਾਲਸਾ ਪੰਥ ਕੋਲੇ, ਇੱਕ ਕੋਲੇ ਤਾਕਤ ਆਈ ਹੋਈ ਆ, ਠੀਕ ਆ, ਉਹਨਾਂ ਮੁੜ ਕੇ ਚੋਣ ਨਹੀਂ ਕਰਾਈ, ਉਹ ਤਾਕਤ ਵੀ ਖਿੰਡ ਜਾਣੀ ਆ। ਜਿਵੇਂ ਆਮ ਆਦਮੀ ਪਾਰਟੀ ਦੇ ਹੇਠਾਂ ਅੱਗ ਮੱਚ ਗਈ ਨਾ, ਉਹੀ ਜਿਨ੍ਹਾਂ ਨੂੰ ਭਮੱਕੜ ਕਹਿੰਦੇ ਸੀ, ਮਤਲਬ ਸੰਕਲਪ ਇਹ ਜੇ ਭਮੱਕੜ ਦਾ ਕੰਮ ਹੁੰਦਾ ਲਾਟ 'ਚ ਵੱਜਣਾ ਤੇ ਮਰ ਜਾਣਾ, ਰਾਜ ਅਸੀਂ ਕਰਾਂਗੇ। ਉਹ ਕਹਿੰਦੇ ਰਾਜ ਤੁਸੀਂ ਕਰ ਰਹੇ ਹੋ, ਬਾਹਰਲੇ ਕਰ ਰਹੇ, ਉੱਠ ਖੜੀ ਨਾ ਬਗਾਵਤ। ਕਿਸਾਨੀ ਅੰਦੋਲਨ ਨੇ ਇਹਨਾਂ ਦੇ ਪੈਰਾਂ ਹੇਠ ਅੱਗ ਜਾਲਤੀ ਸੀ। ਸੋ ਇਸ ਕਰਕੇ ਅੰਮ੍ਰਿਤਪਾਲ ਹੋਰੀਂ ਕਹਿ ਲਓ, ਆਪਣੇ ਸਰਬਜੀਤ ਸਿੰਘ ਹੋਰੀਂ ਕਹਿ ਲਓ, ਠੀਕ ਆ, ਸਿੱਖ ਪੰਥ ਦੇ ਇੱਕ ਦਰਦ ਆ। ਮੈਂ ਤੁਹਾਨੂੰ ਇੱਕ ਕਾਂਗਰਸੀ ਆਗੂ ਦੀ ਗੱਲ ਸੁਣਾਉਣਾ, ਰਾਣਾ ਗੁਰਜੀਤ, ਉਹਨੇ ਸੋਹਣੀ ਬਹੁਤ ਟਿੱਪਣੀ ਕੀਤੀ, ਕਹਿੰਦਾ ਮੈਨੂੰ ਐ ਸੀ ਯਾਰ ਫੁੱਲ ਝੜੀ ਜੀ ਆ ਅੰਮ੍ਰਿਤਪਾਲ, ਐਵੇਂ ਡਾਂਗਾ ਧਾਰੀ ਮਹਿਕਮਾ ਜਾਂ ਵੀ ਇਹਨੂੰ ਕਿਹਨੇ ਪੁੱਛਣਾ। ਕਹਿੰਦਾ ਮੈਂ ਆਪਦਾ ਹਲਕਾ ਤਾਂ ਬਚਾ ਗਿਆ। ਕਹਿੰਦਾ ਜਦੋਂ ਮੈਂ ਫਿਰ ਸੋਚਿਆ ਵੀ ਮਨਾ ਇਹ ਤਾਂ ਖਾਲਸਾ ਪੰਥ ਦਾ ਇੱਕ ਬਹੁਤ ਡੂੰਘਾ ਦਰਦ ਆ, ਇਹਦਾ ਦਰਦ ਉਹਦੇ ਨਾਲ ਜੁੜ ਗਿਆ। ਲੋਕ ਕਹਿੰਦੇ ਵੀ ਉਹੀ ਕੰਮ ਫਿਰ ਸ਼ੁਰੂ ਕਰ ਲਿਆ, ਕਾਣੇ ਪਾਣੀ ਵਰਗੀਆਂ ਜੇਲ੍ਹਾਂ ਤੇ NSA ਮੁੰਡੇ 50 ਉੱਥੇ ਜੇਲ੍ਹ 'ਚ ਨੇ। ਸਰਬਜੀਤ ਆ, ਇੱਕੋ ਗੱਲ ਕਹੀ ਸੀ, ਪਰਿਵਾਰ ਰੁਲ ਗਿਆ। ਉਹ ਸਾਡੀ ਮਾਂ ਨੇ ਵੀ ਬਾਂਹ ਨਹੀਂ ਫੜੀ। ਬਸ ਲੋਕਾਂ ਦਾ ਮਨ ਬਦਲ ਗਿਆ ਵੀ ਯਾਰ ਐਡਾ ਮਹਾਨ ਸ਼ਹੀਦ, ਅਰਬਾਂ ਰੁਪਏ ਸ਼ਹੀਦਾਂ ਦੇ ਨਾਂ ਤੇ ਇਕੱਠੇ ਹੋ ਗਏ, ਜਿਹਨੂੰ ਆਪਾਂ ਸ਼੍ਰੋਮਣੀ ਸ਼ਹੀਦ ਕਹਿੰਦੇ ਆ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ 20ਵੀਂ ਸਦੀ ਦਾ ਮਹਾਨ ਸਿੱਖ ਕਹਿੰਦੇ ਆ, ਉਹਨੂੰ ਵੀ ਅਸਾਂ ਸ਼ਹੀਦਾਂ ਦੇ ਵੱਡਾ ਰੁਤਬਾ ਦਿੰਦੇ ਆ। ਉਹ ਸਾਰੀ ਲੜਾਈ 'ਚ ਬੇਅੰਤ ਸਿੰਘ ਨੂੰ, ਸਤਵੰਤ ਸਿੰਘ ਨੂੰ, ਕੇਹਰ ਸਿੰਘ ਨੂੰ। ਆਹ ਲੱਗਣਾ ਯਾਰ ਉਹਦਾ ਪਰਿਵਾਰ ਰੁਲ ਗਿਆ, ਕਹਿੰਦੇ ਚਲੋ ਵੀ ਇਹਨਾਂ ਦਾ ਆਪਾਂ ਆਹ ਤਾਂ ਕੰਮ ਨਿਬੇੜੀਏ, ਇਹਦਾ ਨਿਬੇੜਤਾ।
ਮੇਰਾ ਹੁਣ ਲਾਸਟ ਕੁਐਸਚਨ ਹੈ ਜੀ, ਤੁਸੀਂ ਕੀ ਸਮਝਦੇ ਹੋ ਕਿ 6 ਜੂਨ ਨੂੰ ਜੇ ਸੰਦੇਸ਼ ਉੱਤੇ ਦਿੱਤਾ ਜਾਂਦਾ ਕੀ ਕੋਈ ਨੁਕਸਾਨ ਹੋ ਸਕਦਾ, ਜਾਂ ਇਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਤਹੱਈਆ ਕਰਨਾ ਪਊਗਾ, ਜਾਂ ਸਿੱਖ ਕੌਮ ਜਿਵੇਂ ਸਰਬੱਤ ਖਾਲਸੇ ਦੀ ਤੁਸੀਂ ਗੱਲ ਕਰਦੇ ਹੋ, ਜਾਂ ਕੁਛ ਕੀ ਕੀ ਹੋਣਾ ਚਾਹੀਦਾ ਜੀ ਜਿਸ ਦੇ ਨਾਲ ਕੋਈ ਇੱਦਾਂ ਦਾ ਸਿੱਖ ਕੌਮ ਦਾ ਕੋਈ ਮਾੜਾ ਸੰਦੇਸ਼ ਮੈਸੇਜ ਦੁਨੀਆ 'ਤੇ ਨਾ ਜਾਵੇ, ਨਾ ਕੋਈ ਨੁਕਸਾਨ?
ਦੇਖੋ ਜੀ, ਇੱਕ ਗੱਲ ਤਾਂ ਬਹੁਤ ਸਪਸ਼ਟ ਆ, ਸਿੱਖਾਂ ਦੇ ਆਪਸੀ ਕਿੰਨੇ ਰੌਲੇ ਨੇ, ਦਰਬਾਰ ਸਾਹਿਬ ਦੇ ਵਿੱਚ ਸਰੀਰਕ ਲੜਾਈ ਨਹੀਂ ਹੋਣੀ ਚਾਹੀਦੀ।
ਕੋਈ ਹਥਿਆਰਾਂ ਦੀ ਲੜਾਈ ਨਹੀਂ ਹੋਣੀ ਚਾਹੀਦੀ। ਹਰ ਸਾਲ ਉੱਥੇ ਖਾਲਿਸਤਾਨ ਦੇ ਨਾਅਰੇ ਵੱਜ ਜਾਂਦੇ ਨੇ, ਕੋਈ ਗੱਲ ਨਹੀਂ। ਪਹਿਲਾਂ ਕਿਰਪਾਨਾਂ ਉੱਥੇ ਹੀ ਚੱਲੀਆਂ ਨਾ ਜੀ, ਫਿਰ 2-3 ਸਾਲ ਸ਼ਾਂਤੀ ਰਹੀ। ਹੁਣ ਅਸੀਂ ਸੰਦੇਸ਼ ਦੇਣੀ ਦੇਣਾ, ਅਸੀਂ ਦੇਣ ਨਹੀਂ ਦੇਣਾ। ਮਾਨ ਸਾਹਿਬ ਕਹਿੰਦੇ ਉੱਥੇ ਕੋਈ ਇਹ ਨਾ ਕਰੇ, ਇਹ ਤਕਰਾਰ ਮਾੜਾ। ਉੱਥੇ ਪੁਰਅਮਨ ਤੇ ਸ਼ਾਂਤੀਪੂਰਵਕ ਢੰਗ ਨਾਲ ਗੱਲ ਹੋਣੀ। ਚੌਕ ਮਹਿਤੇ ਉਹ ਆਪਦਾ ਸਮਾਗਮ ਕਰ ਰਹੇ ਨੇ, ਕਰ ਲਓ। ਹੁਣ ਤਾਂ ਮੈਂ ਹੈਰਾਨ ਆ, ਇੱਕ ਸ਼੍ਰੋਮਣੀ ਕਮੇਟੀ ਦਾ ਵਕੀਲ ਆ ਭਗਵੰਤ ਸਿੰਘ ਸਿਆਲਕਾ, ਉਹ ਕਹਿੰਦਾ ਇਹ ਤਾਂ ਹੈ ਹੀ ਟਕਸਾਲ ਦਾ ਪ੍ਰੋਗਰਾਮ, ਕਿਉਂਕਿ ਸ਼ਹੀਦ ਇਹ ਟਕਸਾਲ ਦੇ ਨੇ। ਇਹਦਾ ਮਤਲਬ ਸਾਰਾ ਦਰਬਾਰ ਸਾਹਿਬ ਨੂੰ ਜਦੋਂ ਅਸੀਂ ਕਹਿੰਦੇ ਖਾਲਸਾ ਪੰਥ ਤੇ ਹਮਲਾ, ਉਹਦੀ ਸਾਰਾ ਕੁਝ ਤੁਸੀਂ ਟਕਸਾਲ ਦੀ ਝੋਲੀ 'ਚ ਪਾ ਦਿਓ। ਗੱਲ ਕੀ ਆ, ਉਹਦਾ ਹਲਕਾ ਦਮਦਮੀ ਟਕਸਾਲ ਦਾ ਹੈੱਡਕੁਆਟਰ, ਮਤਲਬ ਉਹ ਤਾਂ ਕਹਿੰਦਾ ਇਹ ਹੱਕ ਹੈ ਉਹਨਾਂ ਨੂੰ ਮਨਾਉਣ ਦਾ, ਉਹਨਾਂ ਨੂੰ ਮਨਾਉਣ ਦਾ ਹੱਕ ਆ, ਪਰ ਉਹ ਸ਼ਹੀਦ ਕਿਹਦੇ ਖਾਤਰ ਹੋਏ ਸੀ? ਅਨੰਦਪੁਰ ਦੇ ਮਤੇ ਖਾਤਰ ਹੋਏ ਸੀ। ਸੋ ਇਹ ਗੱਲਾਂ ਸੰਵਾਦ ਦੀਆਂ ਨੇ, ਉੱਥੇ ਸ਼ਾਂਤੀਪੂਰਵਕ ਰਹਿਣਾ ਚਾਹੀਦਾ, ਮਸਲਾ ਹੱਲ ਹੋ ਜੂ। ਪਹਿਲਾਂ ਵੀ ਹੱਲ ਹੋਏ ਨੇ, ਟਕਸਾਲ ਨੇ ਕਬਜ਼ਾ ਕੀਤੀ ਸੀ, ਆਪਦੇ ਜਥੇਦਾਰ ਬਣਾਤੇ ਸੀ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਮਾਨਤਾ ਵੀ ਦੇਤੀ ਸੀ। ਖਾਲਸਾ ਪੰਥ ਕਰ ਲੂ ਹੱਲ, ਪਰ ਜੇ ਤੁਸੀਂ ਉਹਨਾਂ ਨਾਲ ਸੰਵਾਦ ਰਚਾਓ, ਆਪਸੀ ਲੜਾਈ ਹੈ ਜਿਹੜੀ, ਇਹਨੂੰ ਦੁਸ਼ਮਣਾਂ ਨਾਲ ਨਾ ਬਣਾਓ। ਦਰਬਾਰ ਸਾਹਿਬ 'ਚ ਤਾਂ ਬਿਲਕੁਲ ਇਹੋ ਜਿਹਾ ਨਹੀਂ ਕੁਝ ਹੋਣਾ ਚਾਹੀਦਾ, ਮੇਰਾ ਵਿਚਾਰ ਇਹ ਹੈ।
ਬਹੁਤ ਬਹੁਤ ਮਿਹਰਬਾਨੀ, thank you.
ਸ਼ੁਕਰੀਆ।
ਸੋ ਇਹ ਸੀ ਸਰਦਾਰ malvinder singh mali, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ 6 ਜੂਨ ਦਾ ਜਿਹੜਾ ਦਿਹਾੜਾ ਮਨਾਇਆ ਜਾਂਦਾ, ਉਸ ਦੇ ਵਿੱਚ ਕੋਈ ਸਰੀਰਕ ਲੜਾਈ ਨਹੀਂ ਹੋਣੀ ਚਾਹੀਦੀ। ਜੇਕਰ ਤੁਹਾਡੀ ਕੋਈ ਮਤਭੇਦ ਹੈਗਾ ਤਾਂ ਉਹਨੂੰ ਵੀ ਦਰਬਾਰ ਸਾਹਿਬ ਤੋਂ ਬਾਹਰ ਗੱਲਬਾਤ ਦੇ ਰਾਹੀਂ ਹੱਲ ਕੀਤਾ ਜਾ ਸਕਦਾ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਪ੍ਰਵਾਨਿਤ ਜਥੇਦਾਰ ਨਹੀਂ ਹੈਗਾ ਤਾਂ ਉਸ ਨੂੰ ਸੰਦੇਸ਼ ਦੇ ਦਿੱਤਾ, ਸੰਦੇਸ਼ ਉਸ ਦੇ ਵੱਲੋਂ ਦਿੱਤਾ ਜਾਂਦਾ ਜਾਂ ਨਹੀਂ ਦਿੱਤਾ ਜਾਂਦਾ, ਬਹੁਤ ਜ਼ਿਆਦਾ ਫਰਕ ਨਹੀਂ ਪੈਣ ਲੱਗਿਆ। ਅਤੇ ਦਮਦਮੀ ਟਕਸਾਲ ਨੂੰ ਵੀ ਇਹਨਾਂ ਦੇ ਵੱਲੋਂ ਸਲਾਹ ਦਿੱਤੀ ਗਈ ਆ ਕਿ ਤੁਸੀਂ ਵੀ ਗੱਲਬਾਤ ਦੇ ਨਾਲ ਜਿਹੜਾ ਕੋਈ ਵੀ ਮਸਲਾ ਉਸ ਨੂੰ ਹੱਲ ਕਰੋ, ਸੰਦੇਸ਼ ਦੇਣਾ ਜਾਂ ਨਾ ਹੀ ਦੇਣਾ। ਬਹੁਤ ਸਾਰੀਆਂ ਜਿਹੜੀਆਂ ਹੋਰ ਸਿੱਖ ਕੌਮ ਦੀਆਂ ਵਿਰੋਧੀ ਜਮਾਤਾਂ ਨੇ, ਪਾਰਟੀਆਂ ਨੇ, ਉਹਨਾਂ ਦੇ ਵੱਲੋਂ ਜਿਹੜੀ ਹਾਸਾ ਹਾਸਿਕ ਖੇਡ ਵੇਖੀ ਜਾ ਰਹੀ ਹੈ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਸਿੱਖ ਕੌਮ ਦੇ ਮੁੱਦਿਆਂ ਨੂੰ ਵਿਸਾਰਿਆ ਗਿਆ ਸੀ, ਸੋ ਅੱਜ ਉਸ ਦੀ ਹਾਲਾਤ ਕਿਹੋ ਜਿਹੇ ਹੋ ਚੁੱਕੇ ਨੇ। ਜੇਕਰ ਕੋਈ ਅਕਾਲ ਤਖਤ ਸਾਹਿਬ ਦੇ ਨਾਲ ਸਿੱਧਾ ਪੰਗਾ ਲੈਂਦਾ ਜਾਂ ਫਿਰ ਸਿੱਧਾ ਮੱਥਾ ਲਾਉਂਦਾ ਤਾਂ ਅੰਤ ਉਸ ਦਾ ਮਾੜਾ ਹੀ ਹੁੰਦਾ। ਸੋ ਜਿਸ ਮਕਸਦ ਨੂੰ ਲੈ ਕੇ ਉਹ ਲੜਾਈ ਸ਼ੁਰੂ ਕੀਤੀ ਗਈ ਸੀ, ਅਨੰਦਪੁਰ ਸਾਹਿਬ ਦਾ ਮਤਾ ਸੀਗਾ, ਸਿੱਖ ਕੌਮ ਨਾਲ ਜੁੜੇ ਮਤੇ ਸੀ, ਮਸਲੇ ਸੀ, ਉਹ ਉੱਥੇ ਦੇ ਉੱਥੇ ਖੜ੍ਹੇ ਨੇ। ਬਹੁਤ ਸਾਰਾ ਪੰਜਾਬ ਨੇ ਇੱਕ ਦੁਖਾਂਤ ਕਾਲਾ ਸਮਾਂ ਹੰਢਾਇਆ। ਇੱਕ ਦਹਾਕੇ ਦੀ ਅਸੀਂ ਗੱਲ ਕਰੀਏ, ਇੱਕ ਦਹਾਕੇ ਤੋਂ ਵੀ ਵੱਧ ਦਾ ਸਮਾਂ ਜਿਹਦੇ ਵਿੱਚ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਪਾਣੀ ਅਤੇ ਬਹੁਤ ਸਾਰੇ ਛੋਟੇ ਬੱਚੇ, ਮਾਵਾਂ ਅਤੇ ਬਜ਼ੁਰਗ ਜਿਹੜੇ ਇਸ ਕਾਲੇ ਸਮੇਂ ਦੀ ਭੇਟ ਚੜ੍ਹੇ ਨੇ, ਅਤੇ ਜਿਸ ਦਾ ਦੁੱਖ ਹਮੇਸ਼ਾ ਸਿੱਖ ਕੌਮ ਨੂੰ, ਨੁਕਸਾਨ ਹਮੇਸ਼ਾ ਸਿੱਖ ਕੌਮ ਨੂੰ ਰਿਹਾ ਵਾ। ਅਤੇ ਜੇਕਰ ਅਜਿਹਾ ਮੁੜ ਕੇ ਨਹੀਂ ਹੋਣਾ ਚਾਹੀਦਾ ਅਤੇ ਅੱਜ ਵੀ ਸਾਨੂੰ ਹਰ ਗੱਲਬਾਤ ਦੇ ਰਾਹੀਂ ਹੀ ਮਸਲਾ ਹੱਲ ਕਰਨਾ ਚਾਹੀਦਾ। ਕੈਮਰਾਮੈਨ ਵਿਨੋਦ ਦੇ ਨਾਲ Harpreet Singh Jaswal, The Summer News, Chandigarh.